ਜਿਹੜੇ ਮਰਜ਼ੀ ਭਈ ਆ ਜਾਣ, ਚੱਲਾਂਗੇ, ਐ ਨਹੀਂ ਹੈਗਾ ਕੋਈ ਡਰਦੇ ਨਹੀਂ ਸਰਕਾਰਾਂ ਕੋ। ਜੇ ਕੋਰਟ ਇੰਨੇ ਜੋਗੀ ਨਹੀਂ ਹੈਗੀ ਵੀ ਕੇਂਦਰ ਨੂੰ ਨਿਰਦੇਸ਼ ਦੇ ਕੇ ਗੱਲ ਕਰਾ ਦੇ, ਤੇ ਕੋਰਟ ਕੋ ਜਾਣ ਦਾ ਕੀ ਫਾਇਦਾ? ਜਿਹੜੀਆਂ ਜਥੇਬੰਦੀਆਂ ਦਿੱਲੀ ਅੰਦੋਲਨ ਦੋ ਤੋਂ ਬਾਹਰ ਨੇ, ਵੀ ਉਹਨਾਂ ਨੂੰ ਮੋਹਰੀ ਲਿਆ ਕੇ ਇਹਨਾਂ ਦੀ ਫੁੱਟ ਕਿਵੇਂ ਵਧਾਈਏ, ਇੱਕ ਦੂਜੇ ਨੂੰ ਟੀਵੀ ਚੈਨਲਾਂ ਤੇ ਆਲੋਚਨਾ ਦਾ ਪਾਤਰ ਕਿਵੇਂ ਬਣਾਈਏ, ਇਹ ਕੋਸ਼ਿਸ਼ ਸੀ ਜਿਹੜੀ ਨਾਕਾਮਯਾਬ ਹੋਈ ਹੈ। ਤਿੰਨ ਕਰੋੜ ਪੰਜਾਬੀਆਂ ਨੇ ਇੱਕ ਮੁੱਠ ਇੱਕ ਸਾਹ ਨਾਲ ਆਵਾਜ਼ ਚੱਕੀ ਪੀਸਫੁਲੀ। ਪਿਛਲੇ ਅੰਦੋਲਨ ਨਾਲੋਂ ਵੀ ਵੱਡਾ ਬੰਦ ਹੋ ਗਿਆ। ਵੀ ਕੋਈ ਆਊਗਾ ਤੇ ਉਹਨਾਂ ਨੇ ਵੀਡੀਓ ਵੀ ਰੱਖੀ ਹੋਈ ਆ ਵੀ ਭਿੜਾਂਗੇ ਤੇ ਵਾਇਰਲ ਕਰਾਂਗੇ। ਆ ਜਿਹੜਾ ਇਹ ਬਾਜ਼ਾਰ ਥੋੜਾ ਜਿਹਾ ਲੁਧਿਆਣੇ 'ਚ ਖੁੱਲਾ ਸੀ, ਉਹ ਵੀ ਸਾਨੂੰ ਪਤਾ ਕਿੰਨਾ ਦਾ ਸੀ। ਦੰਗੇ ਹੋ ਜਾਣੇ ਆ ਜੀ ਕਹਿੰਦੇ ਅ ਜੀ ਕਹਿੰਦੇ ਜੀ ਇਹ ਤਾਂ ਪੰਜਾਬ ਨੂੰ ਅੱਗ ਲਾ ਦੇਣਗੇ। ਕਿਹੜੇ ਦੰਗੇ ਹੋ ਗਏ ਬਾਈ, ਕਿਹੜੀ ਅੱਗ ਲੱਗ ਗਈ? ਹਾਂ, ਸਾਡੇ ਆਪਣੇ ਭਰਾ ਸੀ, ਲੰਘਣ ਤੋਂ ਸੌ ਦੇ ਵਿੱਚੋਂ ਕੁਝ ਥਾਵਾਂ ਤੇ ਤਕਰਾਰ ਹੋ ਗਈ, ਠੀਕ ਆ, ਕਹਾਂ ਇਹਦਾ ਵੀ ਖਿਆਲ ਕਰਾਂਗੇ।
ਪੰਜਾਬ ਕਿਉਂ ਬੰਦ ਕੀਤਾ ਜਾ ਰਿਹਾ, ਕਿਤੇ ਹੋਰ ਕਿਉਂ ਨਹੀਂ? ਜੇ ਐਸਕੇਐਮ ਵਾਲੇ ਵੀ ਕੋਈ ਰੈਲੀ ਕਰ ਰਹੇ ਨੇ, ਮਹਾਂਪੰਚਾਇਤ ਕਰ ਰਹੇ ਨੇ, ਤਾਂ ਮੋਗੇ ਕਿਉਂ ਕਰ ਰਹੇ ਨੇ? ਪਿਛਲੀ ਵਾਰ ਤਾਂ ਰਾਮਲੀਲਾ ਮੈਦਾਨ ਜਾ ਆਏ ਸੀ, ਐਤਕੀ ਕਿਉਂ ਨਹੀਂ ਜਾ ਰਹੇ?
ਜੋ ਪੰਜਾਬ ਕਰ ਰਿਹਾ ਕੱਲ ਨੂੰ ਹਰਿਆਣਾ ਵੀ ਕਰੂ। ਪੰਜਾਬ ਹਰਿਆਣਾ ਜੋ ਕਰੂਗਾ ਮੁਲਕ ਵੀ ਕਰੂਗਾ। ਭਾਜਪਾ ਦਾ ਮਨ ਕਰੇ ਨਾ, ਉਹ ਕਹਿ ਦੇਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ ਦੀ ਮਨੁੱਖਤਾ ਲਈ ਕਿਉਂ ਕੁਰਬਾਨੀ ਕਰਤੀ। ਭਾਜਪਾ ਇਹ ਵੀ ਕਹੂਗੀ ਵੀ ਤੁਸੀਂ ਆਜ਼ਾਦੀ ਦੀ ਲੜਾਈ ਵੱਧ ਕੁਰਬਾਨੀਆਂ ਕਿਉਂ ਦਿੱਤੀਆਂ। ਇਕੱਤੀ ਮੈਂਬਰੀ ਵਿੱਚ ਭਾਜਪਾ ਦੇ ਜ਼ਿਆਦਾ ਮੈਂਬਰ ਨੇ ਪਾਰਲੀਮੈਂਟ ਦੀ ਕਮੇਟੀ, ਠੀਕ ਆ, ਵਿਰੋਧੀ ਧਿਰ ਦਾ ਚੇਅਰਪਰਸਨ ਹੁੰਦਾ, ਉਹਨੂੰ ਬਣਾਉਣਾ ਪੈ ਗਿਆ ਜੋ ਸੂਲਾ, ਉਹਨੂੰ ਡਬਲਯੂ ਟੀ ਓ ਕਿਉਂ ਨਾ ਦਿਖੀ, ਜਿਹੜੇ ਅਖੌਤੀ ਬੁੱਧੀ ਜੀਵਨ ਦਿਖਦੀ ਹੈ। ਪਾਕਿਸਤਾਨ ਭਾਈ ਆਰਥਿਕ ਤੌਰ ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਉਹਨਾਂ ਉਹ ਪਰਲੇ ਬੰਨੇ ਭੁੱਖੇ ਮਰੀ ਜਾਂਦੇ ਆ, ਅਸੀਂ ਉਰੇ ਭੁੱਖੇ ਮਰੀ ਜਾਂਦੇ ਆ, ਵੀ ਵਪਾਰ ਹੋ ਜੂ, ਦੋਵਾਂ ਨੂੰ ਬੈਨੀਫਿਟ ਹੋਊਗਾ। ਬਿਆਨਬਾਜ਼ੀ ਸਾਰੇ ਪਾਸੇ ਹੋ ਰਹੀ ਆ, ਉਗਰਾਹਾਂ ਸਾਹਿਬ ਕੀ ਬੋਲੇ ਜਾਂਦੇ ਆ, ਠੀਕ ਆ। ਮੈਂ ਤਾਂ ਅੱਜ ਤੁਹਾਨੂੰ ਦੱਸਦਾ ਵੀ ਅੰਦਰ ਤਾਂ ਇਹ ਗੱਲ ਹੋਈ ਸੀ ਵੀ ਬਿਆਨਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ। ਭਾਈ ਅੱਜ ਕਿਉਂ ਨਹੀਂ ਹੋਇਆ ਗੁਰੇਜ਼? ਸਿਆਸੀ ਮੌਤ ਸਭ ਤੋਂ ਮਾੜੀ ਹੁੰਦੀ ਹੈ ਮਨੁੱਖ ਦੀ। ਸਰੀਰ ਕਰਕੇ ਮਰਨਾ ਹੋਰ ਗੱਲ ਹੁੰਦਾ, ਸਰੀਰ ਕਰਕੇ ਮਰ ਕੇ ਵੀ ਮਨੁੱਖ ਜੀਂਦਾ ਰਹਿੰਦਾ ਹੁੰਦਾ। ਜੇ ਐਂ ਗੱਲਾਂ ਹੁੰਦੀਆਂ ਤਾਂ ਫਿਰ ਬਹੁਤਿਆਂ ਨੂੰ ਬਚਾ ਲੈਂਦੇ ਸੀ।
ਸਾਲ ਵੀਹ ਸੌ ਪੱਚੀ ਚੜ ਗਿਆ ਤੇ ਇਸ ਸਾਲ ਦੇ ਨਾਲ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਮਨੋਕਾਮਨਾ ਰੱਖਦੇ ਨੇ ਕਿ ਉਹਨਾਂ ਦਾ ਇਸ ਸਾਲ ਦੇ ਵਿੱਚ ਆਹ ਕੰਮ ਪੂਰਾ ਹੋ ਜਾਣਾ ਚਾਹੀਦਾ। ਹਾਲਾਂਕਿ ਕਿਸਾਨ ਵੀ ਜ਼ਰੂਰ ਕਿਤੇ ਨਾ ਕਿਤੇ ਉਮੀਦ ਰੱਖਦੇ ਨੇ ਕਿ ਗਿਆਰਾਂ ਮਹੀਨੇ ਤਕਰੀਬਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲਦੇ ਹੋਏ ਧਰਨੇ ਨੂੰ ਹੋਣ ਵਾਲੇ ਨੇ ਤੇ ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਸਰਕਾਰਾਂ ਗੱਲਬਾਤ ਸ਼ੁਰੂ ਕਰਨ ਤੇ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਕਿਸਾਨਾਂ ਦੀਆਂ ਮੰਨੀਆਂ ਜਾਣ। ਹਾਲਾਂਕਿ ਇਸ ਪੂਰੇ ਅੰਦੋਲਨ ਦੇ ਵਿੱਚ ਇਹਨਾਂ ਗਿਆਰਾਂ ਮਹੀਨਿਆਂ 'ਚ ਕਈ ਕੁਝ ਦੇਖਣ ਨੂੰ ਮਿਲਿਆ। ਸਭ ਤੋਂ ਵੱਡੀ ਗੱਲ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਵਾਲੀ ਜਿਹੜੀ ਬਣੀ ਹੋਈ ਹੈ ਤੇ ਨਾਲ ਦੀ ਨਾਲ ਕਿਸਾਨੀ ਏਕਤਾ ਦਾ। ਮੇਰੇ ਨਾਲ ਕਿਸਾਨ ਆਗੂ sarwan singh pandher ਨੇ। ਪੰਧੇਰ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ। ਤੇ ਸਭ ਤੋਂ ਵੱਡੀ ਗੱਲ ਤਾਂ ਨਵੇਂ ਸਾਲ ਨਾਲ ਕਈ ਨਵੀਆਂ ਉਮੀਦਾਂ ਵੀ ਕਿਸਾਨਾਂ ਨੂੰ ਪੈਦਾ ਹੋਈਆਂ ਹੋਣਗੀਆਂ ਵੀ ਐਤਕੀ ਖੌਰੇ ਵੀਹ ਸੌ ਪੱਚੀ 'ਚ ਕਿਤੇ ਨਾ ਕਿਤੇ ਕਿਸਾਨਾਂ ਦੀ ਗੱਲਬਾਤ ਸ਼ੁਰੂ ਹੋਊਗੀ ਸਰਕਾਰ ਨਾਲ।
ਇਹ ਸੁਭਾਵਿਕ ਆ ਕਿ ਹਰ ਮਨੁੱਖ ਜਿਹੜਾ ਅੰਗਰੇਜ਼ੀ ਕੈਲੰਡਰ ਹੈ ਉਹਦਾ ਨਵਾਂ ਸਾਲ ਅੱਜ, ਉਹ ਚਾਹੁੰਦਾ ਵੀ ਚੱਲ ਸਾਡੇ ਹਾਲਾਤ ਜਿਹੜੇ ਪਿਛਲੇ ਸਾਲ ਸੀਗੇ ਆਰਥਿਕ ਪੱਖੋਂ, ਉਹਦੇ ਮੁਕਾਬਲੇ ਅਸੀਂ ਵਿਕਾਸ ਕਰ ਲਈਏ, ਸਾਡੇ ਕੋਲ ਬੱਚੇ ਨੂੰ ਰੁਜ਼ਗਾਰ ਮਿਲ ਜਾਵੇ।
ਜੀ। ਹੂੰ,
ਇਸ ਕਿਸਮ ਦੀਆਂ ਭਾਵਨਾਵਾਂ ਤੇ ਆਮ ਬੰਦੇ ਦੀਆਂ ਹੁੰਦੀਆਂ। ਅਸੀਂ ਜਿਹੜੇ ਆਗੂ ਇਹ ਸਮਝਦੇ ਹਾਂ ਵੀ ਐਰਕਾਂ ਦੇ ਸਾਲ ਵਿੱਚ ਜੇ ਕਾਰਪੋਰੇਟ ਦਾ ਏਜੰਡਾ ਕੁੱਟਿਆ ਜਾਵੇ
ਠੀਕ ਹੈ।
ਤੇ ਲੋਕ ਸੰਘਰਸ਼ਾਂ ਨੂੰ ਸਮਰਪਿਤ ਰਹੇ ਇਹ ਸਾਲ, ਤਾਂ ਇਹ ਇਹ ਦੇਸ਼ ਲਈ ਬਹੁਤ ਵੱਡੀ ਗੱਲ ਹੋ। ਅਸਲ ਉਹੀ ਉਹੀ ਸਭ ਤੋਂ ਵੱਡੀ ਗੜਬੜ ਆ।
ਤੁਸੀਂ ਕਹਿੰਦੇ ਲੋਕ ਸੰਘਰਸ਼ਾਂ ਨੂੰ ਸਮਰਪਿਤ ਰਵੇ ਇਸ ਸਾਲ, ਯਾਨੀ ਕਿ ਤੁਸੀਂ ਕਹਿੰਦੇ ਹੋ, ਕਹਿਣਾ ਚਾਹੁੰਦੇ ਹੋ ਵੀ ਸੰਘਰਸ਼ ਅਜੇ ਲੰਬਾ ਹੋਰ ਚੱਲਣ ਦੀ ਲੋੜ ਹੈ, ਪਰ ਉਮੀਦ ਜਦੋਂ ਸਰਕਾਰ ਨਾਲ ਗੱਲਬਾਤ ਦੀ ਹੈ, ਦੇਖੋ ਸਰਕਾਰ ਨੇ ਇੱਕ ਹਾਈ ਪਾਵਰ ਕਮੇਟੀ ਬਾਰਡਰ ਜਿਹੜੇ ਖੋਲ੍ਹਣ ਨੂੰ ਲੈ ਕੇ ਬਣਾਈ ਸੀ, ਉਹਦੀ ਸ਼ਾਇਦ ਇੱਕ ਅੱਧੀ ਮੀਟਿੰਗ ਤੁਹਾਡੀ ਦੂਜੇ ਫੋਰਮ ਨਾਲ ਹੋਈ ਹੈ। ਇੱਕ ਬੈਠਕ ਉਹ ਜਿਹੜੇ ਐਸਕੇਐਮ ਦੇ ਬਾਕੀ ਸਾਥੀ ਤੁਹਾਡੇ ਨੇ ਉਹਨਾਂ ਨਾਲ ਕਰਨਾ ਚਾਹੁੰਦੀ ਸੀ, ਪਹਿਲਾਂ ਉਹ ਕਿਤੇ ਨਾ ਕਿਤੇ ਤਿਆਰ ਸੀ, ਅੱਜ ਉਹ ਕਹਿੰਦੇ ਨੇ ਅਸੀਂ ਨਹੀਂ ਜਾਣਾ। ਇਸ ਫੈਸਲੇ ਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਦੇਖੋ, ਫੋਰਮਾਂ ਦੋਵਾਂ ਫੋਰਮਾਂ ਦੇ ਅੰਦਰ ਵੀ ਇਹ ਸਪਸ਼ਟ ਸੀਗਾ ਵੀ ਕੋਈ ਵੀ ਕਮੇਟੀ ਸਾਡੇ ਮਸਲੇ ਦਾ ਹੱਲ ਨਹੀਂ ਹੈਗੀ।
ਠੀਕ ਹੈ।
ਮੰਗ ਪੱਤਰ ਫੜਾਉਣਾ ਸੀਗਾ, ਸਾਡੇ ਭਰਾ ਫੜਾਏ ਜਾ ਕੇ, ਠੀਕ ਹੈ, ਇੰਨੀ ਗੱਲ ਹੋਈ। ਹਾਂ, ਐਸ ਕੇ ਐਮ ਨੂੰ ਲੱਗਾ, ਉਹ ਐਸ ਕੇ ਐਮ ਨੇ ਆਪਣੀ ਪੋਜੀਸ਼ਨ ਰੱਖੀ, ਉਹਨਾਂ ਨੇ ਉਹਨਾਂ ਦੀ ਆਪਣੀ ਪੋਜੀਸ਼ਨ ਹੈਗੀ ਆ। ਚੰਗੀ ਗੱਲ ਆ, ਸਾਨੂੰ ਵੀ ਲੱਗਦਾ ਹੈ ਸਾਂਝਾ ਫੈਸਲਾ ਬਣ ਗਿਆ ਵੀ ਕਮੇਟੀਆਂ ਮਸਲਿਆਂ ਦਾ ਹੱਲ ਨਹੀਂ ਹੈਗੀਆਂ। ਜੇ ਮਸਲੇ ਦਾ ਹੱਲ ਹੈਗਾ ਤੇ ਉਹ ਪੋਲੀਟੀਕਲ will power ਤੇ ਆ। ਰਾਜਨੀਤਿਕ ਤੌਰ ਤੇ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ ਜੇ ਚਾਹਣ ਤਾਂ ਉਹ ਗੱਲਬਾਤ ਰਾਹੀਂ ਮਸਲੇ ਨਿਬੜ ਸਕਦੇ ਆ, ਕਮੇਟੀ ਦੇ ਵੱਸ ਦੀ ਗੱਲ ਨਹੀਂ ਹੈਗੀ।
ਪਰ ਜਿਸ ਪ੍ਰਕਾਰ ਸੱਦਾ ਆਇਆ, ਕਿਉਂਕਿ ਨਾ ਤਾਂ ਉਹਨਾਂ ਦੀ ਸ਼ੰਭੂ 'ਚ ਕੋਈ ਭੂਮਿਕਾ ਨਜ਼ਰ ਆਉਂਦੀ ਹੈ, ਨਾ ਕੋਈ ਖਨੌਰੀ ਮੋਰਚੇ 'ਚ ਨਜ਼ਰ ਆਉਂਦੀ ਭੂਮਿਕਾ, ਤਾਂ ਉਹਨਾਂ ਨੂੰ ਸੱਦਾ ਆਉਣ ਦਾ ਮੰਨ ਲਈਏ ਕਿਤੇ ਕਿਤੇ ਨਾ ਕਿਤੇ ਕੇਂਦਰ ਜਾਂ ਜਿਹੜੀਆਂ ਕਮੇਟੀਆਂ ਨੇ ਉਹ ਮੁੱਦਾ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ?
ਨਹੀਂ, ਫੁੱਟ ਪਾਉਣਾ ਚਾਹੁੰਦੇ ਸੀ ਹਾਕਮਾਂ ਦੀ, ਚਾਹੇ ਪੰਜਾਬ ਵਾਲੇ ਹੋਣ ਚਾਹੇ ਕੇਂਦਰ ਵਾਲੇ ਹੋਣ।
ਹੂੰ,
ਕਿ ਐਮ ਐਮ ਦੇ ਵਿੱਚ ਕਿਵੇਂ ਫੁੱਟ ਪਵੇ, ਐਸ ਕੇ ਐਮ ਪੋਲੀਟੀਕਲ 'ਚ ਫੁੱਟ ਕਿਵੇਂ ਪਵੇ?
ਠੀਕ ਹੈ।
ਕੋਈ ਅਧਿਕਾਰੀ ਕਿਸੇ ਦੇ ਕੰਨ ਵਿੱਚ ਕੁਝ ਕਹੂਗਾ, ਕਿਸੇ ਦੇ ਕੰਨ ਵਿੱਚ ਕੁਝ ਕਹੂਗਾ।
ਹੂੰ, ਠੀਕ ਠੀਕ ਹੈ,
ਔਰ ਫਿਰ ਜਿਹੜੇ ਜਿਹੜੀਆਂ ਜਥੇਬੰਦੀਆਂ ਦਿੱਲੀ ਅੰਦੋਲਨ ਦੋ ਤੋਂ ਬਾਹਰ ਨੇ, ਵੀ ਉਹਨਾਂ ਨੂੰ ਮੋਹਰੀ ਲਿਆ ਕੇ ਇਹਨਾਂ ਦੀ ਫੁੱਟ ਕਿਵੇਂ ਵਧਾਈਏ, ਇੱਕ ਦੂਜੇ ਨੂੰ ਟੀਵੀ ਚੈਨਲਾਂ ਤੇ ਆਲੋਚਨਾ ਦਾ ਪਾਤਰ ਕਿਵੇਂ ਬਣਾਈਏ, ਇਹ ਕੋਸ਼ਿਸ਼ ਸੀ ਜਿਹੜੀ ਨਾਕਾਮਯਾਬ ਹੋਈ ਹੈ।
ਠੀਕ। ਤੁਹਾਨੂੰ ਲੱਗਦਾ ਵੀ ਕੋਸ਼ਿਸ਼ ਹੀ ਨਾਕਾਮਯਾਬ ਹੋ ਗਈ ਸਿਰਫ ਇਸ ਗੱਲ ਕਰਕੇ ਕਿ ਉਹਨਾਂ ਨੇ ਨਾ ਜਾਣ ਦਾ ਫੈਸਲਾ ਕਰ ਲਿਆ?
ਬਿਲਕੁਲ, ਜਿਹੜਾ ਉਹਨਾਂ ਨੇ ਪੈਂਤੜਾ ਲਿਆ ਸੀਗਾ ਉਹ ਕੁੱਟਿਆ ਗਿਆ।
ਹੂੰ, ਠੀਕ ਹੈ।
ਅਗਲਾ ਪੈਂਤੜਾ ਲਊਗੀ, ਫਿਰ ਦੋਵਾਂ ਤੇ ਡਿਪੈਂਡ ਕਰਦਾ ਦੋਵੇਂ ਕੀ ਹਿਸਾਬ ਨਾਲ ਉਹ ਗੱਲ ਕਰਦੇ ਹੈਗੇ।
ਤੇ ਜੇ ਉਹ ਐਸਕੇਐਮ ਚਲੇ ਜਾਂਦੇ, ਤਿੰਨ ਤਰੀਕ ਦੀ ਮੀਟਿੰਗ 'ਚ ਬੈਠ ਜਾਂਦੇ, ਤਾਂ ਇਹ ਮੋਰਚੇ ਨੂੰ ਕੋਈ ਢਾਹ ਲੱਗਣੀ ਸੀ?
ਐ ਨਹੀਂ ਹੈ, ਬਟ ਉਹਨਾਂ ਨੇ ਮੋਰਚੇ ਦੀਆਂ ਰਾਵਾਂ ਅੱਡ ਅੱਡ ਵਿਖਾ ਦੇਣੀਆਂ ਸੀ।
ਹੂੰ,
ਇੱਕ ਤਾਂ ਬੈਠੇ ਅੰਦੋਲਨ ਕਰ ਰਹੇ ਆ, ਚੱਲ ਜਾਣੇ, ਇੱਕ ਜਾ ਕੇ ਜੀ ਸਰਕਾਰ ਨਾਲ ਮੀਟਿੰਗ ਕਰ ਰਹੇ ਆ।
ਠੀਕ।
ਤੇ ਇਹ ਚੀਜ਼ਾਂ ਤੋਂ ਦਿਖਾਉਣੀਆਂ ਸੀ ਅੱਡ ਅੱਡ, ਸ਼ਾਇਦ ਲੋਕ ਦਵੰਦ ਬਾਅਦ ਚ ਪੈ ਜਾਂਦੇ।
ਤੇ ਲੋਕ ਤਾਂ ਹੁਣ ਵੀ ਹੈਗੇ ਨੇ ਲੋਕ, ਤੁਸੀਂ ਦੇਖੋ ਵੀ ਐਸਕੇਐਮ ਵੱਖਰੇ ਤੌਰ ਤੇ ਪ੍ਰੋਗਰਾਮ ਲੀਕ ਦਾ ਨਜ਼ਰ ਆ ਰਿਹਾ ਹੈ, ਜਾਂ ਪੈਰਲਲ ਕਹਿ ਦਈਏ ਕਿਤੇ ਨਾ ਕਿਤੇ ਪ੍ਰੋਗਰਾਮ ਲੀਕ ਕੇ ਜਾਂਦੇ ਨੇ, ਤੁਹਾਡੇ ਪ੍ਰੋਗਰਾਮ ਹੋਰ ਨੇ, ਉਹਨਾਂ ਦੇ ਹੋਰ ਨੇ, ਮੰਗਾਂ ਸਾਂਝੀਆਂ ਨੇ। ਲੋਕ ਇਸ ਨੂੰ ਧੜੇਬੰਦੀ ਹੀ ਸਮਝਦੇ ਨੇ, ਲੋਕ ਕਹਿੰਦੇ ਨੇ ਹਰ ਕੋਈ ਆਪਦੇ ਮਫਾਦ ਦੇ ਲਈ ਇਹ ਚੀਜ਼ਾਂ ਕਰ ਰਿਹਾ।
ਨਹੀਂ, ਐ ਨਹੀਂ ਹੈ। ਦੇਖੋ, ਜਿੱਥੋਂ ਤੱਕ ਐਸ ਕੇ ਐਮ ਦਾ ਸਵਾਲ ਆ, ਐਸਕੇਐਮ ਖੁੱਲ੍ਹਾ ਅੰਦੋਲਨ ਕਰ ਰਿਹਾ।
ਠੀਕ ਹੈ,
ਖੁੱਲ੍ਹੇ ਅੰਦੋਲਨ ਦਾ ਭਾਵ ਕੋਈ ਬਾਉਂਡ ਨਹੀਂ ਹੈ।
ਠੀਕ ਹੈ,
ਉਹਨਾਂ ਨੂੰ ਲੱਗਦਾ ਦੋ ਤਿੰਨ ਮਹੀਨੇ ਉਹ ਅੰਦੋਲਨ ਨਹੀਂ ਵੀ ਦੇ ਸਕਦੇ, ਉਹਨਾਂ ਨੂੰ ਲੱਗਦਾ ਕੋਈ ਦੋ ਤਿੰਨ ਮਹੀਨਿਆਂ ਬਾਅਦ ਅੰਦੋਲਨ ਕਰ ਵੀ ਸਕਦੇ ਆ।
ਹੂੰ,
ਇਹ ਉਹਨਾਂ ਦੇ ਵਿੱਚ ਖੁੱਲ੍ਹਾ ਹੈ ਨਾ, ਇੱਕ ਖੁੱਲ੍ਹਾ ਵਾ। ਅਸੀਂ ਜਿਹੜਾ ਅੰਦੋਲਨ ਕਰ ਰਹੇ ਹਾਂ ਇੱਕ ਬਾਉਂਡ ਅੰਦੋਲਨ ਹੈ।
ਠੀਕ,
ਇੱਕ ਅੰਦੋਲਨ ਤੇਰਾਂ ਫਰਵਰੀ ਤੋਂ ਸ਼ੁਰੂ ਹੋਇਆ, ਉਹ ਲਗਾਤਾਰ ਚੱਲ ਰਿਹਾ, ਕੰਟੀਨਿਊਟੀ ਹੈ। ਇਹ ਦੋਵਾਂ ਦਾਬਾਂ ਦਾ ਫਰਕ ਹੈਗਾ। ਹਾਂ, ਹੋਵੇ ਤਾਂ ਚੰਗੀ ਗੱਲ ਜਦੋਂ ਉਹਨਾਂ ਦਾ ਇਹ ਮੰਨਣਾ ਵੀ ਮੰਗ ਪੱਤਰ ਤੇ ਤਾਂ ਰੌਲਾ ਕੋਈ ਨਹੀਂ ਹੈਗਾ,
ਉਹ ਤਾਂ ਆਪ ਕਹਿੰਦੇ ਨੇ।
ਠੀਕ ਹੈ ਨਾ, ਕਹਿਤਾ।
ਠੀਕ, ਠੀਕ ਹੈ,
ਫਿਰ ਭਾਈ ਕਿੱਥੇ ਰੌਲਾ? ਰੌਲਾ ਇਸ ਗੱਲ ਤੇ ਸੀ ਪਹਿਲੋਂ ਤੱਥ ਰੂਪ ਵਿੱਚ ਇਹ ਸੀ ਵੀ ਜਿਹੜੀ ਵਿਰੋਧੀ ਧਿਰ ਆ ਉਹ ਕਮਜ਼ੋਰ ਆ, ਇਹ ਅੰਦੋਲਨ ਏਡੀ ਛੇਤੀ ਨਹੀਂ ਬਣਦੇ ਹੁੰਦੇ।
ਠੀਕ ਹੈ,
ਇਹ ਸੀਗਾ ਵੀ ਲੋਕ ਲੜਨ ਨੂੰ ਤਿਆਰ ਨਹੀਂ ਹੈ।
ਹੂੰ,
ਮੈਂ ਕਿਹਾ ਤਿੰਨੇ ਜਵਾਬ ਆ ਗਏ ਅੱਜ ਦੀ ਡੇਟ ਵਿੱਚ। ਲੋਕ ਤਿੰਨ ਕਰੋੜ ਪੰਜਾਬੀਆਂ ਨੇ, ਮੰਨ ਲਓ ਮੈਂ ਕਿ ਇਹੋ ਜਿਹੇ ਪੈਟਰੋਲ ਪੰਪ ਵਾਲਿਆਂ ਨੂੰ ਜਾਣਦਾ ਸੀ ਜਿਨ੍ਹਾਂ ਦੀ ਪੰਜਾਹ ਲੱਖ ਵੀ ਸੇਲ ਹੁੰਦੀ ਆ ਦਿਹਾੜੀ ਦੀ, ਇੰਨਾ ਕਮਰਸ਼ੀਅਲ ਕਾਰੋਬਾਰ ਹੁੰਦਾ।
ਠੀਕ ਹੈ,
ਉਸ ਬੰਦੇ ਨੇ ਪੰਜਾਹ ਲੱਖ ਪਰੇ ਰੱਖਿਆ, ਉਹ ਅੰਦੋਲਨ ਨਾਲ ਖੜ ਗਿਆ ਵੀ ਮੈਂ ਤੁਹਾਡੇ ਨਾਲ ਆ, ਵੀ ਨੌ ਘੰਟੇ ਨਹੀਂ ਪੈਟਰੋਲ ਪੰਪ ਚਲਾਉਣਾ।
ਹੂੰ,
ਰੇਹੜੀ ਫੜੀ ਤੇ ਬੰਦਾ ਜਾਂਦਾ, ਉਹਦਾ ਕਾਰੋਬਾਰ ਕਿੱਡਾ, ਦੋ ਸੌ ਕਮਾਉਂਦਾ, ਪੰਜ ਸੌ ਕਮਾਉਂਦਾ, ਹਜ਼ਾਰ, ਉਹਨੇ ਕਿਹਾ ਰੇਹੜੀ ਨਹੀਂ ਲਾਉਣੀ ਅੱਜ, ਮੈਂ ਕਿਸਾਨਾਂ ਦੇ ਨਾਲ ਆ।
ਠੀਕ ਹੈ,
ਥ੍ਰੀ ਵੀਲਰ ਵਾਲਾ ਕਿਰਾਏ ਤੇ ਥ੍ਰੀ ਵੀਲਰ ਲਿਆ ਹੈ, ਉਹ ਕਹਿੰਦਾ ਮੈਂ ਕਿਸਾਨਾਂ ਨਾਲ ਆ। ਜਿਹੜਾ ਪੱਤਾ ਭਾਜਪਾ ਖੇਡਦੀ ਸੀ, ਪੰਜਾਬ ਦੇ ਹਿੰਦੂ ਨੂੰ ਅੱਡ ਕਰਕੇ ਵਿਖਾਉਂਦੀ ਸੀ ਵੀ ਇਹਦੇ ਨਾਲ ਨਹੀਂ ਹੈ। ਟੋਟਲ ਭਾਜਪਾ ਕਹਿੰਦੀ ਸੀ ਵੀ ਲੋਕ ਨਾਲ ਨਹੀਂ। ਤਿੰਨ ਕਰੋੜ ਪੰਜਾਬੀਆਂ ਨੇ ਇੱਕ ਮੁੱਠ ਇੱਕ ਸਾਹ ਨਾਲ ਆਵਾਜ਼ ਚੱਕੀ ਪੀਸਫੁਲੀ।
ਠੀਕ ਹੈ।
ਪਿਛਲੇ ਅੰਦੋਲਨ ਨਾਲੋਂ ਵੀ ਵੱਡਾ ਬੰਦ ਹੋ ਗਿਆ।
ਪਰ ਕੁਝ ਘਟਨਾਵਾਂ ਤਾਂ ਸਾਹਮਣੇ ਆਈਆਂ ਨਾ, ਤਸਵੀਰਾਂ ਤੁਸੀਂ ਵੀ ਦੇਖੀਆਂ ਕਿ ਕਿਤੇ ਬੰਦ ਕਰਾਉਣ ਗਏ ਉੱਥੇ ਵਿਰੋਧ ਹੋਇਆ, ਕਿਤੇ ਸੜਕਾਂ ਦੇ ਉੱਪਰ ਤੁਹਾਡੇ ਕੁਝ ਵਲੰਟੀਅਰ ਜਾਂ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਬਹਿਸਬਾਜ਼ੀਆਂ ਹੋਈਆਂ। ਇਹ ਤਸਵੀਰਾਂ ਵੀ ਤਾਂ ਤੁਹਾਡੇ ਮੋਰਚੇ ਦੇ ਐਂਟੀ ਵਾਲੀਆਂ ਹੀ ਸੀ।
ਦੋ ਗੱਲਾਂ ਤੁਸੀਂ ਲਾਓਗੇ ਤੇ ਦੇਖੋ, ਸਾਡੇ ਕੋਲ ਪੁਸ਼ਟੀ ਜਿਹੜੀ ਉਹ ਘੱਟ ਆ।
ਹੂੰ,
ਮੈਨੂੰ ਲੱਗਦਾ ਜਿਹੜਾ ਅਸੀਂ ਬਾਅਦ 'ਚ ਸਾਰਾ ਕੀਤਾ ਉਹ ਪੰਜ ਸੱਤ ਸੌ ਜਗ੍ਹਾ ਹੋਣਗੀਆਂ ਜਿੱਥੇ ਬਲੋਕਟ ਹੋਊਗਾ, ਪਤਾ ਹੀ ਨਹੀਂ ਹੈਗਾ ਵੀ ਕਿੱਥੇ ਕਿੱਥੇ ਹੋ ਗਿਆ।
ਠੀਕ ਹੈ, ਠੀਕ ਹੈ,
ਉਹਦੇ ਵਿੱਚੋਂ ਤੁਸੀਂ ਦੇਖੋ ਨਾ, ਸੱਤਾ 'ਚ ਬੈਠੀ ਸਰਕਾਰ ਜਿਹੜੀ ਜਿਹੜੀ ਸਭ ਤੋਂ ਪਹਿਲਾਂ ਦਾਅਵਾ ਕਰਦੀ ਹੁੰਦੀ ਹੈ ਕਿ ਲਾਅ ਕਾਨੂੰਨ ਦੀ ਹੁੰਦੀ ਹੈ, ਜਿਹੜੇ ਉਹੀ ਦੇਖੋ ਗੁਜਰਾਤ ਦੇ ਵਿੱਚ ਨੋਟ ਸਿੱਧੇ ਵੰਡੇ ਜਾਣ, ਪੰਜ ਸੌ ਘਟਨਾਵਾਂ ਹੋ ਜਾਣ, ਪੰਜਾਬ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਹੋਵੇ, ਫਾਈਲਾਂ ਖੋਲ੍ਹੇ ਦਿਖੇ ਜਾਣ, ਆਹ ਮਿਊਨਿਸਪਲ ਕਮੇਟੀ ਦੀਆਂ ਹੋਣ, ਘਟਨਾਵਾਂ ਘੱਟੋ ਘੱਟ ਵੀਹ ਪੱਚੀ ਪਰਸੈਂਟ ਆਉਂਦੀਆਂ ਸਾਹਮਣੇ।
ਹੂੰ, ਠੀਕ ਹੈ, ਠੀਕ ਹੈ, ਹੂੰ,
ਸ਼ਾਮ ਨੂੰ ਕਹਿੰਦੇ ਵੀ ਪੀਸਫੁਲੀ ਹੋ ਗਿਆ ਜੀ ਸਾਰਾ ਪ੍ਰੋਗਰਾਮ, ਕੋਈ ਛੁੱਟ ਪੁੱਟ ਹੋਈਆਂ, ਐਂ ਦਾਅਵੇ ਕਰਦੀ ਹੈ ਜਿਹੜੀ ਸੱਤਾਧਾਰੀ।
ਠੀਕ, ਠੀਕ ਹੈ।
ਅਸੀਂ ਕਹਿੰਦੇ ਆ ਮੰਨ ਲਓ ਜੇ ਸੌ ਸੀਗਾ, ਸੌ ਪ੍ਰਸਥਾਵਾਂ ਤੇ ਸੀ, ਉਹਦੇ ਚੋਂ ਜੇ ਇੱਕ ਪਰਸੈਂਟ ਕਿਤੇ ਘਟਨਾ ਘਟ ਵੀ ਗਈ, ਉਹਦਾ ਵੀ ਸਾਨੂੰ ਖੇਦ ਆ, ਨਹੀਂ ਹੋਣੀ ਚਾਹੀਦੀ।
ਚਲੋ ਸੱਤਾਧਾਰੀ ਤਾਂ ਸੱਤਾਧਾਰ ਤਾਂ ਸਿਆਸੀ ਵਿਰੋਧ ਕਹਿ ਦਿੰਦੀ ਹੈ ਨਾ ਇਹਨੂੰ, ਇਸ ਚੀਜ਼ ਨੂੰ।
ਉਹਨੂੰ ਲੈ ਕੇ
ਉਹ ਕਹਿੰਦੇ ਨੇ ਵਿਰੋਧੀ ਇਕੱਠੇ ਹੋਏ ਸੀ, ਪਰ ਤੁਸੀਂ ਜਿਹੜੀ ਲੜਾਈ, ਤੁਸੀਂ ਜਿਹੜੀ ਗੱਲ ਕਰ, ਤੁਸੀਂ ਕਹਿੰਦੇ ਹੋ ਲੜਾਈ ਅਸੀਂ ਸਾਰਿਆਂ ਦੇ ਲਈ ਲੜ ਰਹੇ ਹਾਂ।
ਮੈਨੂੰ
ਇੱਕ ਬਿਆਨ ਇੱਕ ਬਸ਼ਿੰਦੇ ਦਾ ਨਾਗਰਿਕ ਦਾ ਆਇਆ, ਕਹਿੰਦਾ ਕੋਈ ਗੱਲ ਨਹੀਂ, ਲੋੜ ਪਈ ਅਸੀਂ ਛੱਤਾਂ ਦੇ ਕਣਕਾਂ ਬੀਜ ਲਾਂਗੇ। ਇਹ ਗੱਲ ਸਾਹਮਣੇ ਆਈ। ਉਹ ਬਿਆਨ ਕੋਈ ਰੋਹ ਦਾ ਨਤੀਜਾ ਤਾਂ ਸੀਗਾ ਹੀ ਨਾ, ਕਿਤੇ ਤਾਂ ਗੁੱਸਾ ਸੀਗਾ ਲੋਕਾਂ ਦੇ ਵਿੱਚ। ਉਹ ਗੁੱਸਾ ਕਿਸਾਨਾਂ ਪ੍ਰਤੀ ਕਿਉਂ ਪਣਪ ਰਿਹਾ ਆ?
ਨਹੀਂ ਮੈਨੂੰ ਲੱਗਦਾ ਦੋ ਗੱਲਾਂ ਨੇ। ਦੁਕਾਨਾਂ ਦੇ ਉੱਤੇ ਮੰਨ ਲਓ ਕੋਈ ਮਾਰਕੀਟ ਸੌ ਦੁਕਾਨਾਂ ਬੰਦ ਨੇ, ਇੱਕ ਬਾਈ ਬੰਦਾ ਖੋਲ ਕੇ ਬੈਠਾ, ਅਸੀਂ ਨਾ ਵੀ ਬੰਦ ਕਰਾਉਣ ਜਾਈਏ ਕੋਈ ਫਰਕ ਨਹੀਂ ਪੈਂਦਾ, ਸਾਡਾ ਬੰਦ ਤੇ ਕਾਮਯਾਬ ਹੈ।
ਹੂੰ ਠੀਕ ਹੈ, ਠੀਕ ਹੈ, ਓਕੇ,
ਉਹਨੂੰ ਖਿਲਾਇਆ ਗਿਆ। ਇੱਥੇ ਤਾਂ ਐ ਨਹੀਂ ਹੈਗੀ ਵੀ ਭਾਜਪਾ ਦੇ ਬੰਦੇ ਨਹੀਂ ਹੈਗੇ, ਸ਼ਿਵ ਸੈਨਾ ਦੇ ਬੰਦੇ ਨਹੀਂ ਹੈਗੇ, ਐ ਤਾਂ ਨਹੀਂ ਕਹਿੰਦੇ ਵੀ ਉਹਨਾਂ ਦੇ ਸਰਕਾਰ ਦੀਆਂ ਏਜੰਸੀਆਂ ਦੇ ਕੁਝ ਬੰਦੇ ਨਾ ਹੋਣ, ਕੋਈ ਇਸੇ ਕਰਕੇ ਖੋਲ ਕੇ ਬੈਠੇ ਆ ਵੀ ਕੋਈ ਆਊਗਾ ਤੇ ਉਹਨਾਂ ਨੇ ਵੀਡੀਓ ਵੀ ਰੱਖੀ ਹੋਈ ਆ ਵੀ ਭਿੜਾਂਗੇ ਤੇ ਵਾਇਰਲ ਕਰਾਂਗੇ, ਠੀਕ ਹੈ ਨਾ।
ਠੀਕ ਹੈ, ਹੂੰ ਠੀਕ ਹੈ,
ਜਿਹੜਾ ਇਹ ਬਾਜ਼ਾਰ ਥੋੜ੍ਹਾ ਜਿਹਾ ਲੁਧਿਆਣੇ 'ਚ ਖੁੱਲ੍ਹਾ ਸੀ, ਉਹ ਵੀ ਸਾਨੂੰ ਪਤਾ ਕਿੰਨਾ ਦਾ ਸੀ, ਠੀਕ ਆ। ਤੋ ਜਿੱਥੇ ਆਗੂ ਸਿਆਣੇ ਸੀ ਵੀ ਯਾਰ ਸੌ ਦੇ ਵਿੱਚੋਂ ਜੇ ਇੱਕ ਖੁੱਲ੍ਹੀ ਹੈ ਤੇ ਇਹਨੂੰ ਬੰਦ ਕਰਾਉਣੀ ਨਾ ਜਾਓ। ਜਿੱਥੇ ਕੋਈ ਸਧਾਰਨ ਸੀ ਉਹ ਚਲਾ ਗਿਆ ਹੱਥ ਜੋੜਨ, ਉਹਦਾ ਤਾਂ ਫਰਜ਼ ਸੀ ਨਾ ਵੀ ਹੱਥ ਜੋੜੋ, ਉਹਨੇ ਹੱਥ ਜੋੜ ਲੋ ਨਾਲੇ ਵੀਡੀਓ ਬਣਾ ਲਈ, ਚਾਰ ਗੱਲਾਂ ਕਰ ਲਈਆਂ, ਉਹਨ ਉਹਦਾ ਉਹਨੂੰ ਉਹਨੇ ਇਹੀ ਸਟੋਰੀ ਬਣਾਉਣੀ ਸੀ।
ਹੂੰ
ਜ਼ਿਆਦਾਤਰ ਜਿਹੜੀ ਦੇਖੋ ਨਾ ਦੋ ਗੱਲਾਂ ਵੀ ਲੋਕਾਂ ਦੇ ਲੰਘਣ ਦੀ ਸਮੱਸਿਆ ਨੂੰ ਲੈ ਕੇ ਆਈਆਂ।
ਜੀ, ਹੂੰ
ਤਿੰਨ ਕਰੋੜ ਆਬਾਦੀ ਹੈ, ਜੇ ਇੱਕ ਪਰਸੈਂਟ ਬੰਦਾ ਵੀ ਸੜਕ ਤੇ ਆਵੇ, ਇੱਕ ਨੜਿਨਵੇਂ ਪਰਸੈਂਟ ਨਾ ਆਵੇ, ਅਸੀਂ ਪੰਜਾਬ ਸਭ ਤੋਂ ਵੱਧ ਵਹੀਕਲਾਂ ਵਾਲੇ ਖੇਤਰ 'ਚ ਆਉਂਦਾ, ਤਾਂ ਉਹਦੀ ਗਿਣਤੀ ਤਾਂ ਦਿਖਣੀ ਸੀ।
ਠੀਕ ਹੈ, ਹੂੰ ਬਿਲਕੁਲ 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 ਠੀਕ ਹੈ,
ਐਟੋਮੈਟਿਕ ਸੀ ਸਾਨੂੰ ਵੀ ਜਦੋਂ ਕੋਈ ਲੰਘਣ ਵਾਲੇ ਨੂੰ ਮੰਨ ਲਓ ਪਬਲਿਕ 'ਚ ਫਸ ਗਿਆ, ਉਹਨੂੰ ਗੁੱਸਾ ਤਾਂ ਹੋਣਾ ਸੀ ਵੀ ਯਾਰ ਮੈਨੂੰ ਲੰਘਣ ਦਿਓ।
ਹੂੰ
ਸਾਡਾ ਸੀ ਵੀ ਚੱਲ ਅਸੀਂ ਬੰਦ ਕੀਤਾ ਹੋਇਆ, ਕੋਈ ਫਰਕ ਰਹਿ ਗਏ ਹੋਣਗੇ। ਬੜੇ ਥਾਵਾਂ 'ਤੇ ਜਿੱਥੇ ਦੁੱਲੇ ਦੀ ਗੱਡੀ ਫਸੀ ਆ, ਸਾਡੇ ਬੰਦਿਆਂ ਨੇ ਕਢਾਈ ਆ, ਉਹ ਭੰਗੜਾ ਪਾ ਕੇ ਗਿਆ, ਉਹਨੂੰ ਸ਼ਗਨ ਦਿੱਤਾ ਹੈਗਾ।
ਠੀਕ ਹੈ, ਠੀਕ ਹੈ,
ਬਹੁ ਐਂਬੂਲੈਂਸ ਕਿਤੇ ਰੁਕਣ ਹੀ ਨਹੀਂ ਦਿੱਤੀ।
ਠੀਕ ਹੈ,
ਹੁਣ ਇੱਕ ਥਾਂ 'ਤੇ ਐਂਬੂਲੈਂਸ ਦੇ ਵਿੱਚ ਸਵਾਰੀਆਂ ਬਣਾ ਕੇ ਲੰਘਦੇ ਵੀ ਦਿਖ ਪਏ, ਹੁਣ ਕੀ ਕਹਾਂਗੇ ਹੁਣ। ਤਾਂ ਮੇਰੇ ਖਿਆਲ ਜੇ ਨੜਿਨਵੇਂ ਪਰਸੈਂਟ ਨੌ ਤੁਹਾਡਾ ਸਕਸੈਸ ਹੋ ਰਿਹਾ, ਜਿਹੜੇ ਦਾਅਵੇ ਆਏ ਸੀ, ਤੁਹਾਨੂੰ ਮੈਂ ਵੀਡੀਓ ਦੱਸ ਦਿੰਦਾ ਵੀ ਦੰਗੇ ਹੋ ਜਾਣੇ ਆ ਜੀ, ਕਹਿੰਦੇ ਜੀ ਕਹਿੰਦੇ ਜੀ ਇਹ ਤਾਂ ਪੰਜਾਬ ਨੂੰ ਅੱਗ ਲਾ ਦੇਣਗੇ।
ਹੂੰ ਬਿਲਕੁਲ, ਹੂੰ ਠੀਕ ਹੈ, ਠੀਕ ਹੈ,
ਕਿਹੜੇ ਦੰਗੇ ਹੋ ਗਏ ਬਾਈ, ਕਿਹੜੀ ਅੱਗ ਲੱਗ ਗਈ? ਹਾਂ, ਸਾਡੇ ਆਪਣੇ ਭਰਾ ਸੀ, ਲੰਘਣ ਤੋਂ ਸੌ ਦੇ ਵਿੱਚੋਂ ਕੁਝ ਥਾਵਾਂ ਤੇ ਤਕਰਾਰ ਹੋ ਗਈ, ਠੀਕ ਆ, ਗਾਹਾਂ ਇਹਦਾ ਵੀ ਖਿਆਲ ਕਰਾਂਗੇ।
ਠੀਕ ਹੈ। ਤੁਸੀਂ ਕਹਿੰਦੇ ਇਹਦਾ ਖਿਆਲ ਕਰਾਂਗੇ। ਮੰਨ ਲਈ ਕਿ ਜਿਹੜੀਆਂ ਘਟਨਾਵਾਂ ਹੋਈਆਂ, ਇਹ ਮੋਦੀ ਜੀ ਵਾਲਾ ਬਿਆਨ ਮੈਂ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਲਾਗੂ ਕਰ ਲਾਂ ਵੀ ਗਿਆਰਾਂ ਮਹੀਨੇ ਤੁਹਾਨੂੰ ਹੋ ਗਏ, ਤੁਹਾਡੀ ਤਪੱਸਿਆ 'ਚ ਵੀ ਕੋਈ ਕਮੀ ਹੈ? ਜਿਵੇਂ ਮੋਦੀ ਜੀ ਕਹਿੰਦੇ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਮੈਂ ਸਮਝਾ ਨਹੀਂ ਸਕਿਆ, ਤੁਹਾਡੀ ਤਪੱਸਿਆ 'ਚ ਵੀ ਕੋਈ ਕਮੀ ਹੈ, ਸਮਝਾ ਨਹੀਂ ਪਾ ਰਹੇ ਲੋਕਾਂ ਨੂੰ?
ਨਹੀਂ, ਮੈਂ ਨਹੀਂ, ਮੈਨੂੰ ਇਹ ਲੱਗਦਾ ਹੀ ਨਹੀਂ।
ਹੂੰ
ਮੈਨੂੰ ਇਹ ਲੱਗਦਾ ਵੀ ਅਰਬਾਂ ਰੁਪਈਆ ਕਮਾਉਣਾ ਸੀ ਉੱਦਣ ਟਰਾਂਸਪੋਰਟਰਾਂ ਨੇ, ਵਪਾਰੀਆਂ ਨੇ।
ਠੀਕ ਹੈ, ਠੀਕ ਹੈ,
ਦੇਖੋ ਇੱਕ ਕਾਲ ਤੇ ਅਸੀਂ, ਸਾਡੀ ਇੰਨੀ ਸਮਰੱਥਾ ਵੀ ਨਹੀਂ ਸੀ ਦੋਵਾਂ ਫੋਰਮਾਂ ਦੀ ਵੀ ਪੰਜਾਬ ਦੀ ਹਰ ਨੁੱਕਰ 'ਚ ਜਾ ਵੜੀਏ।
ਹੂੰ
ਸਾਡਾ ਸੁਨੇਹਾ ਚਲਾ ਗਿਆ। ਅਸੀਂ ਜਦੋਂ ਗਏ ਸੁਨੇਹਾ ਦੇਣ, ਜਿੱਥੇ ਸਾਡੀਆਂ ਪਕੜਾਂ ਸੀ, ਉਹ ਕਹਿੰਦੇ ਵੀ ਸੁਨੇਹਾ ਆਇਆ ਵਾ, ਤੁਸੀਂ ਆ ਕੇ ਵਧੀਆ ਗੱਲ ਆ ਵੀ ਤੁਸੀਂ ਸਾਨੂੰ ਕਹਿ ਕੇ ਚੱਲੇ ਜੇ, ਸਾਨੂੰ ਖੁਸ਼ੀ ਹੋਈ ਵੀ ਸਾਨੂੰ ਕੋਈ ਕਹਿਣ ਤਾਂ ਆਇਆ, ਠੀਕ ਆ।
ਠੀਕ,
ਲੋਕਾਂ ਨੇ ਆਪਣੇ ਮਨੋਂ ਬੰਦ ਕੀਤਾ।
ਹੂੰ
ਜਦੋਂ ਮੈਂ ਛੇ ਵਜੇ ਗਿਆ, ਮੇਰੇ ਨਾਲ ਪੱਤਰਕਾਰ ਸੀਗੇ ਜਿਹੜੇ ਅੰਮ੍ਰਿਤਸਰ ਦੇ, ਉਹ ਭੀੜ ਭੜੱਕੇ, ਮੈਂ ਕਿਹਾ ਤੁਹਾਨੂੰ ਆਂਦਾ ਦਸ ਪਰਸੈਂਟ ਲੱਗਦੀ, ਨੱਬੇ ਪਰਸੈਂਟ ਤਾਂ ਬੰਦ ਆ, ਘੱਟ ਆ।
ਠੀਕ ਠੀਕ
ਉਹ ਜਿਵੇਂ ਦਿਨ ਚੜ੍ਹਦਾ ਘੱਟਦੀ ਗਈ। ਇਹਦਾ ਮਤਲਬ ਅਸੀਂ ਥੋੜ੍ਹੀ ਰੋਕ ਸਕਦੇ ਸੀ ਪੂਰੀ। ਜਿਹੜੇ ਇਲਾਕੇ ਤੁਸੀਂ ਤੁਸੀਂ ਚੰਡੀਗੜ੍ਹ ਦੇ ਨੇੜੇ ਰਹਿੰਦੇ ਹੋ, ਮੁਹਾਲੀ ਦੇ ਕਈ ਇਲਾਕੇ ਤੁਹਾਨੂੰ ਕਦੀ ਵੀ ਜ਼ਿੰਦਗੀ 'ਚ ਖਾਲੀ ਦਿਖੇ ਨਹੀਂ ਹੋਣੇ, ਉਹ ਖਾਲੀ ਤੋਂ ਲੋਕਾਂ ਨੇ ਦਿਲੋਂ ਬੰਦ ਕੀਤਾ ਵਾ, ਐ ਨਹੀਂ ਕਹਿ ਸਕਦੇ ਵੀ ਹਾਂ।
ਠੀਕ ਹੈ, ਠੀਕ ਹੈ, ਠੀਕ। ਪਰ ਪੰਜਾਬ ਬੰਦ ਕਿਉਂ? ਸਵਾਲ ਤਾਂ ਉੱਥੇ ਆਉਂਦਾ ਸੀ। ਲੋਕ ਇਹ ਸਵਾਲ ਕਰਦੇ ਸੀ ਕਿ ਪੰਜਾਬ ਦੇ ਕਿਸਾਨ ਸ਼ੰਭੂ ਵੀ ਆਉਂਦੇ ਨੇ, ਅੱਜ ਵੀ ਬੈਠੇ ਨੇ, ਠੰਡ ਬਹੁਤ ਆ, ਨਵਾਂ ਸਾਲ ਇੱਥੇ ਵੀ ਮਨਾਇਆ ਹੋਊ, ਖਨੌਰੀ ਬੈਠੇ ਨੇ, ਪੰਜਾਬ ਕਿਉਂ ਬੰਦ ਕੀਤਾ ਜਾ ਰਿਹਾ, ਕਿਤੇ ਹੋਰ ਕਿਉਂ ਨਹੀਂ? ਜੇ ਐਸਕੇਐਮ ਵਾਲੇ ਵੀ ਕੋਈ ਰੈਲੀ ਕਰ ਰਹੇ ਨੇ, ਮਹਾਪੰਚਾਇਤ ਕਰ ਰਹੇ ਨੇ, ਤਾਂ ਮੋਗੇ ਕਿਉਂ ਕਰ ਰਹੇ ਨੇ? ਪਿਛਲੀ ਵਾਰ ਤਾਂ ਰਾਮਲੀਲਾ ਮੈਦਾਨ ਜਾ ਆਏ ਸੀ, ਐਤਕੀ ਕਿਉਂ ਨਹੀਂ ਜਾ ਰਹੇ?
ਦੇਖੋ, ਦੋ ਗੱਲਾਂ। ਪੰਜਾਬ ਕਿਉਂ ਨਹੀਂ ਬੰਦ? ਪੰਜਾਬ ਇੱਥੇ ਪੰਜਾਬ ਦੀ ਹਿਸਟਰੀ ਫੁੱਲ ਪੰਜ ਚਾਰ ਸਦੀਆਂ ਦੀ, ਪੰਜਾਬ ਸੰਘਰਸ਼ਾਂ ਦਾ ਗੜ੍ਹ ਰਿਹਾ, ਪੰਜਾਬ ਦੀ ਵਿਚਾਰਧਾਰਾ ਰਹੀ ਹੈ।
ਠੀਕ ਹੈ,
ਜੇ ਪੰਜਾਬੀ ਸੂਬਾ ਬਣਿਆ, ਪੰਜਾਬੀ ਸੂਬਾ ਕੀ ਪੰਜਾਬ ਦੇ ਅੰਦਰ ਸੰਘਰਸ਼ ਕਰਕੇ ਨਹੀਂ ਬਣਿਆ?
ਠੀਕ ਹੈ,
ਐ ਨਹੀਂ ਹੈ, ਪੰਜਾਬ 'ਚ ਹੀ ਸੰਘਰਸ਼ ਹੋਇਆ। ਪੰਜਾਬ ਇਸ ਦੇਸ਼ ਦਾ ਹਿੱਸਾ ਵਾ।
ਠੀਕ ਹੈ,
ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਇਹੀ ਸੱਤੀ ਕਪੜੀ ਅੱਗ ਲੱਗੀ ਉੱਤੇ, ਉਹਨਾਂ ਦੀ ਤਾਂ ਲਾਈਨ ਕੁੱਟੀ ਗਈ, ਮੰਦਰ ਮਸਜਿਦ ਵਾਲੀ। ਹਿੰਦੂ ਇੱਥੇ ਤਾਂ ਹਿੰਦੂ ਸਿੱਖਾਂ ਦਾ ਪਾੜਾ ਪਾਉਂਦੇ, ਅੱਜ ਉਹ ਕੁੱਟਿਆ ਗਿਆ ਜਦੋਂ ਲੋਕ ਖੜ ਗਏ।
ਠੀਕ ਹੈ, ਠੀਕ ਹੈ।
ਇਸ ਕਰਕੇ ਮੈਨੂੰ ਨਹੀਂ ਲੱਗਦਾ, ਹਾਂ ਇਹ ਗਾਹਾਂ ਵਧੂਗੀ। ਜੋ ਪੰਜਾਬ ਕਰ ਰਿਹਾ ਕੱਲ੍ਹ ਨੂੰ ਹਰਿਆਣਾ ਵੀ ਕਰੂ। ਪੰਜਾਬ ਹਰਿਆਣਾ ਜੋ ਕਰੂਗਾ ਮੁਲਕ ਵੀ ਕਰੂਗਾ। ਆਉਣਗੇ ਦੇਸ਼ ਬੰਦ ਦੇ ਵੀ ਸੱਦੇ ਆ ਜਾਣਗੇ।
ਪਰ ਵਾਰ-ਵਾਰ ਤਾਂ ਬਿਆਨ ਇਹੀ ਆ ਰਹੇ ਆ ਭਾਜਪਾ ਦੇ ਕਿ ਮਸਲਾ ਸਿਰਫ ਪੰਜਾਬ ਦਾ ਆ, ਪੰਜਾਬ ਦੇ ਕਿਸਾਨ ਬੈਠੇ ਨੇ, ਤੁਹਾਡੇ ਕਿਸਾਨਾਂ ਦੇ ਵਿੱਚ ਆ ਕੇ ਕਾਂਗਰਸ ਦੇ ਆਗੂ ਬਹਿ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਬਹਿ ਜਾਂਦੇ ਨੇ, ਫਿਰ ਉਹ ਕਹਿ ਦਿੰਦੇ ਨੇ ਕਿ sarwan singh pandher ਆ ਕਾਂਗਰਸੀ ਆਗੂ ਆ।
ਨਹੀਂ ਦੇਖੋ, ਭਾਜਪਾ ਕੀ ਕਹਿੰਦੀ ਆ, ਇਹ ਤਾਂ ਭਾਜਪਾ ਆਪਣੇ ਆਪ ਤੇ ਸਵਾਲ ਕਰੇ। ਦੇਖੋ, ਜਿੰਨਾ ਮੰਤਰੀਆਂ ਦੀ ਉਹ ਕ੍ਰੈਡੀਬਿਲਟੀ ਨਹੀਂ ਹੈ। ਇੱਕ ਲਗਭਗ ਦਸ ਮਹੀਨੇ ਕਾਵਾਂ ਰੌਲੀ ਪਈ ਰਹੀ ਪ੍ਰਸ਼ਾਸਨ ਵੱਲੋਂ, ਕੇਂਦਰ ਵੱਲੋਂ ਵੀ ਤੁਹਾਡੀ ਟਰਾਲੀ ਬਹੁਤ ਖਤਰਨਾਕ ਹੈ ਜੀ, ਇਹਦੇ 'ਚ ਹਥਿਆਰ ਹੋ ਸਕਦੇ ਆ ਜੀ, ਇਹ ਟਰੈਕਟਰ 'ਚ ਹਥਿਆਰ ਆ ਜੀ।
ਹੂੰ, ਠੀਕ ਹੈ, ਠੀਕ ਹੈ,
ਫਿਰ ਇਹ ਕਹਿਤਾ ਵੀ ਤੁਰ ਕੇ ਆ ਜਾਓ ਜੀ, ਠੀਕ ਆ। ਦੇਖੋ ਨਾ, ਇੱਕ ਮੰਤਰੀ ਹੈ, ਖੇਤੀਬਾੜੀ ਮੰਤਰੀ ਹਰਿਆਣੇ ਦਾ, ਬਥੇਰਿਆਂ ਨੇ ਹੋਰ ਕਿਹਾ, ਜਦੋਂ ਖੱਟੜ ਸਾਹਿਬ ਮੁੱਖ ਮੰਤਰੀ ਉਦੋਂ ਵੀ ਬੋਲਿਆ ਆ, ਬਿੱਟੂ ਸਾਹਿਬ ਆਂਦੇ ਸਵਾਗਤ ਕਰਾਂਗੇ। ਜਿਹੜੇ ਮੰਤਰੀ ਥੁੱਕ ਕੇ ਚੱਟ ਜਾਣ ਉਹਨਾਂ ਦਾ ਕੀ ਕਰੀਏ? ਸੌ ਬੰਦਾ ਲਾਅ ਐਂਡ ਆਰਡਰ ਵਾਸਤੇ ਕਿਵੇਂ ਖਤਰਾ ਹੈ? ਪੰਜਾਬ ਦੀ ਨਹੀਂ ਅਸੂਲ ਹੈਗਾ। ਤੁਸੀਂ ਦੂਜਾ ਅਸੂਲ ਦੇਖੋ, ਜਦੋਂ ਲਦਾਖ ਦੇ ਵਿੱਚੋਂ ਵਾਂਗਚੁੰਗ ਤੁਰਿਆ, ਉਹ ਤਾਂ ਸਾਇੰਟਿਸਟ ਸੀਗਾ, ਐਨਵਾਇਰਮੈਂਟ ਤੇ ਉਹਨੂੰ ਨਹੀਂ ਦਿੱਲੀ ਜਾਣ ਦਿੱਤਾ।
ਠੀਕ ਹੈ, ਠੀਕ ਹੈ, ਹੂੰ,
ਮੈਂ ਕਹਿੰਦਾ ਵੀ ਇਹ ਬੋਲਣਗੇ, ਉਹਨਾਂ ਦਾ ਕੰਮ ਆ। ਜਦੋਂ ਉਹਨਾਂ ਨੂੰ ਲੱਗਦਾ ਵੀ ਇਹ ਦੇਸ਼ ਦੀ ਲੜਾਈ ਲੜ ਰਹੇ ਆ, ਭਾਜਪਾ ਦਾ ਮਨ ਕਰੇ ਨਾ, ਉਹ ਕਹਿ ਦੇਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ ਦੀ ਮਨੁੱਖਤਾ ਲਈ ਕਿਉਂ ਕੁਰਬਾਨੀ ਕਰਤੀ। ਭਾਜਪਾ ਇਹ ਵੀ ਕਹੂਗੀ ਵੀ ਤੁਸੀਂ ਆਜ਼ਾਦੀ ਦੀ ਲੜਾਈ ਵੱਧ ਕੁਰਬਾਨੀਆਂ ਕਿਉਂ ਦਿੱਤੀਆਂ? ਤੁਹਾਨੂੰ ਪੁੱਛ ਕੇ ਸਲਾਹ ਕਰਨੇ ਸਾਡੇ ਵੀ ਅਸੀਂ ਦੇਸ਼ ਦੀ ਗੱਲ ਕਰਦੇ ਕਿਉਂ ਕਰਨੋਂ ਹਟ ਜਾਈਏ?
ਠੀਕ ਹੈ, ਠੀਕ ਹੈ।
ਕਰਾਂਗੇ ਅਸੀਂ ਬਈ ਦੇਸ਼, ਅਸੀਂ ਇਸ ਦੇਸ਼ ਦਾ ਹਿੱਸਾ ਵਾਂ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਭਾਜਪਾ ਕੱਲ ਨੂੰ ਇਹ ਕਹੂਗੀ ਪੰਜਾਬ ਨਾਲ ਫਰਕ ਨਹੀਂ ਪੈਂਦਾ?
ਹਾਂ, ਉਹਨੂੰ ਉਹ ਫਰਕ ਇਹੀ ਬਿਆਨ 'ਚ ਵੀ ਦਮ ਹੈ ਵੀ ਇਹ ਕਹਿਣਾ ਕਿਉਂ ਪੈ ਰਿਹਾ ਪੰਜਾਬ ਨਾਲ ਨਹੀਂ ਫਰਕ ਪੈਂਦਾ। ਪੰਜਾਬ ਨਾਲ ਬਾਈ ਫਰਕ ਪੈਂਦਾ। ਪਿਛਲੀ ਵਾਰ ਹੀ ਪੰਜਾਬ ਤੇ ਹਰਿਆਣੇ ਨੇ ਕਾ ਦੇਸ਼ ਨੇ ਫਰਕ ਪਾਇਆ ਸੀ। ਪੰਜਾਬ ਹਰਿਆਣਾ ਕਿਉਂਕਿ ਅਗਵਾਈ ਕਰਦੇ ਨੇ ਪੰਜਾਬੀ ਇਸ ਅੰਦੋਲਨ ਦੀ, ਦੇਸ਼ ਵਿਆਪੀ ਅੰਦੋਲਨ ਦੀ। ਹਾਂ, ਤੁਸੀਂ ਉੱਥੋਂ ਦੀਆਂ ਮੰਡੀਆਂ ਤੋੜ ਲਈਆਂ, ਤੁਸੀਂ ਉੱਥੇ ਇੰਨਾ ਜ਼ਬਰ ਕਰਦੇ ਹੋ, ਆਮ ਬੰਦੇ ਨੂੰ ਨਿਕਲ ਨਹੀਂ ਦਿੰਦੇ ਘਰੋਂ ਬਾਹਰ।
ਪੰਧੇਰ ਸਾਹਿਬ, ਕਿੱਥੇ ਫਰਕ ਪਿਆ? ਤੁਹਾਨੂੰ ਕੋਈ ਸੱਦਾ ਆਇਆ ਮੀਟਿੰਗ ਦਾ? ਤੀਹ ਤਰੀਕ ਦਾ ਬੰਦ ਸੀ, ਤੁਸੀਂ ਜਗਜੀਤ ਸਿੰਘ ਡੱਲੇਵਾਲ ਸੈਂਤੀ ਦਿਨ ਹੋ ਚੁੱਕੇ ਨੇ। ਡੱਲੇਵਾਲ ਸਾਹਿਬ, ਹੁਣ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜੇ ਗੱਲਬਾਤ ਤੋਰਦੇ ਨੇ, ਗੱਲਬਾਤ ਲਈ ਕੇਂਦਰ ਸਰਕਾਰ ਦਾ ਕੋਈ ਨੁਮਾਇੰਦਾ ਆਉਂਦਾ, ਤਾਂ ਹੋ ਸਕਦਾ ਮਰਨ ਵਰਤ ਵੀ ਜਿਹੜਾ ਕਿ ਸਮਾਪਤ ਕੀਤਾ ਜਾਵੇ। ਕੋਈ ਸੱਦਾ ਆਇਆ ਤੁਹਾਨੂੰ ਹਜੇ ਤੱਕ?
ਨਹੀਂ, ਦੇਖੋ, ਇੱਕ ਤਾਂ ਮਰਨ ਵਰਤ ਸਮਾਪਤ ਕਰਨ ਦਾ ਕੋਈ ਫੈਸਲਾ ਨਹੀਂ ਹੈਗਾ ਦੋਵਾਂ ਫੋਰਮਾਂ ਦਾ।
ਨਹੀਂ, ਜੇਕਰ ਕੋਈ ਸੱਦਾ, ਕੋਈ ਗੱਲਬਾਤ ਤੁਰਦੀ ਹੈ ਤਾਂ ਨਹੀਂ ਸਮਾਪਤ ਹੋਵੇਗਾ ਮਰਨ ਵਰਤ?
ਦੇਖੋ, ਸੱਦੇ ਨਾਲ ਥੋੜਾ ਆਪਾਂ ਇਹ ਥੋੜਾ ਕਿਹਾ ਸੀ ਵੀ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਦਾ ਮਰਨ ਵਰਤ ਗੱਲਬਾਤ ਲਈ ਆ, ਮੰਗਾਂ ਮਨਾਉਣ ਵਾਸਤੇ ਸੀਗਾ।
ਠੀਕ ਹੈ, ਠੀਕ ਹੈ,
ਠੀਕ ਆ, ਉਹ ਉਵੇਂ ਹੀ ਆ, ਉਹ 'ਚ ਕੋਈ ਫਰਕ ਨਹੀਂ ਹੈਗਾ।
ਹੂੰ
ਸਰਕਾਰ ਗੱਲ ਕਰਦੀ ਆ, ਨਹੀਂ ਗੱਲ ਕਰਦੀ, ਉਹਦੀ ਮਰਜ਼ੀ ਆ, ਇਹ ਨਹੀਂ ਅਸੀਂ ਕਹਿ ਸਕਦੇ। ਪਰ ਅਸੀਂ ਸਪਸ਼ਟ ਕਹਿੰਦੇ ਤੁਹਾਡੇ ਚੈਨਲ ਤੇ ਵੀ ਮੋਦੀ ਜੀ ਜਿਹੜੇ ਜਿਹੜੇ ਦਾਅਵੇ ਸੀ ਨਾ, ਅੱਜ ਪੰਜਾਬ ਦੇ ਲੋਕ ਇੱਕ ਇੱਕ ਮੁੱਠ ਖੜੇ ਹੋਏ ਨੇ, ਹਰਿਆਣੇ 'ਚ ਵੀ ਅੰਦੋਲਨ ਖੜਾ ਹੋ ਰਿਹਾ।
ਹੂੰ ਠੀਕ ਹੈ,
ਤੁਸੀਂ ਅੱਜ ਕਰ ਲਓ, ਗੱਲ ਕਰ ਲਓ, ਤੁਹਾਨੂੰ ਗੱਲ ਕਰਨੀ ਪੈਣੀ ਆ ਔਰ ਮੰਗਾਂ ਦਾ ਹੱਲ ਕੱਢਣਾ ਪੈਣਾ ਵਾ।
ਹੂੰ
ਹਾਂ, ਲੜਾਈ ਲੰਮੀ ਹੋ ਸਕਦੀ ਹੈ, ਲੰਬੀ ਹੋ ਸਕਦੀ ਹੈ, ਉਹ ਵੱਖਰੀ ਗੱਲ ਹੈਗੀ ਆ। ਐ ਨਹੀਂ ਹੈਗਾ, ਕਮਿਟਮੈਂਟ ਹੈ ਸਾਡੀ। ਜਾਂ ਤਾਂ ਸਰਕਾਰ ਮਾਰ ਕੇ ਤੋਰੂਗੀ ਸਾਨੂੰ ਘਰਾਂ ਨੂੰ, ਜਾਂ ਕੁਝ ਮਸਲੇ ਹੱਲ ਕਰੂਗੀ, ਉਹ ਫੈਸਲਾ ਉਹਨਾਂ ਦੇ ਹੱਥ ਵਿੱਚੋਂ ਨਾ ਕਰਨਾ ਕੀ।
ਠੀਕ ਹੈ। ਤੁਸੀਂ ਕਹਿੰਦੇ ਹੋ ਵੀ ਲੜਾਈ ਲੰਬੀ ਹੈ, ਪਰ ਇਹ ਲੜਾਈ ਦੇ ਵਿੱਚ ਬਹੁਤ ਸਾਰੇ ਮਤਭੇਦ ਨਿਕਲ ਕੇ ਸਾਹਮਣੇ ਆ ਰਹੇ ਨੇ। ਇੱਕ ਗੱਲ ਤਾਂ ਨਿਕਲ ਕੇ ਸਾਹਮਣੇ ਆ ਰਹੀ ਕਿ ਸਾਰੀਆਂ ਫੋਰਮਾਂ ਦੀ ਐਮਐਸਪੀ ਤੇ ਇੱਕੋ ਜਿਹੀ ਰਾਏ ਨਹੀਂ ਹੈ, ਪਹਿਲਾਂ ਰਾਏ ਕਰ ਲੈਣੀ ਚਾਹੀਦੀ ਹੈ। ਪਰ ਉਸ ਤੋਂ ਪਹਿਲਾਂ ਡਬਲਯੂ ਟੀ ਓ ਦਾ ਜ਼ਿਕਰ ਬਹੁਤ ਹੋ ਰਿਹਾ, ਤੁਹਾਡੀਆਂ ਸਟੇਜਾਂ ਤੋਂ ਬਹੁਤ ਡਬਲਯੂ ਟੀ ਓ ਦਾ ਜ਼ਿਕਰ ਹੁੰਦਾ। ਵਿਦਵਾਨਾਂ ਨੇ ਇਹ ਵੀ ਕਹਿਣਾ ਹੈ ਕਿ ਕਿਹਾ ਵੀ ਹੈ ਕਿ ਜੇਕਰ ਭਾਰਤ ਡਬਲਯੂ ਟੀ ਓ ਤੋਂ ਬਾਹਰ ਆ ਜਾਂਦਾ ਤਾਂ ਸਮਰੱਥ ਜਿਹੜੀ ਕਹਿ ਦਈਏ ਕਿ ਕ੍ਰੈਡੀਬਿਲਟੀ ਹੁੰਦੀ ਆ ਜਾਂ ਕੈਪੇਬਿਲਿਟੀ ਹੁੰਦੀ ਆ, ਉਹ ਖਤਮ ਹੋ ਜਾਏਗੀ ਭਾਰਤ ਦੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਟ੍ਰੇਡ ਨਾਲ ਜੁੜੀਆਂ ਹੋਈਆਂ ਨੇ ਤੇ ਜੇਕਰ ਡਬਲਯੂ ਟੀ ਓ ਤੋਂ ਬਾਹਰ ਆਉਂਦੇ ਨੇ, ਉਹ ਚੀਜ਼ਾਂ ਭਾਰਤ ਆਪ ਬਣਾ ਹੀ ਨਹੀਂ ਪਾ ਰਿਹਾ। ਕਿਸਾਨ ਕਿਉਂ ਵਿਰੋਧੀ ਨੇ ਡਬਲਯੂ ਟੀ ਓ ਦੇ?
ਦੇਖੋ, ਬਹੁਤ ਸਾਰੇ ਸਰਕਾਰ ਪੱਖੀ ਬੁੱਧੀਜੀਵੀ ਰਹੇ ਨੇ, ਸਤਾਰਾਂ ਸੌ ਜੌਲ ਵੀ ਰਿਹਾ, ਵੀਹ ਹੋਰ ਲਿਖਦੇ ਨੇ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਦੋ ਜਦੋਂ ਤਿੰਨ ਕਾਨੂੰਨ ਆਏ ਨੇ ਜਿਹੜੇ ਖੇਤੀ ਵਿਰੋਧੀ ਸੀ, ਉਹ ਵੀ ਡਬਲਯੂ ਟੀ ਓ ਦੀ ਪਾਲਿਸੀ ਚੋਂ ਹੀ ਆਏ ਸੀ।
ਠੀਕ ਹੈ,
ਕੀ ਭਾਰਤ ਡਬਲਯੂ ਟੀ ਓ ਤੋਂ ਬਾਹਰ ਆਇਆ ਤਾਂ ਕਾਨੂੰਨ ਵਾਪਸ ਲਏ ਉਹਨਾਂ ਨੇ? ਬੇਸ਼ੱਕ ਉਹ ਨਵਾਂ ਖਰੜਾ ਉਹਦਾ ਹਿੱਸਾ ਹੈਗਾ।
ਠੀਕ ਹੈ,
ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਇਹ ਅੱਡ ਵਿਸ਼ਾ ਆ, ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਇਹ ਅੱਡ ਵਿਸ਼ਾ ਵਾ, ਇਹਨਾਂ ਦਾ ਕੋਈ ਸਬੰਧ ਨਹੀਂ ਆਪਸ ਵਿੱਚ।
ਹੂੰ ਠੀਕ ਹੈ,
ਮੈਂ ਕਹਿੰਦਾ ਜਿਹੜੀ ਇਕੱਤੀ ਮੈਂਬਰੀ ਕਮੇਟੀ ਆ, ਬੁੱਧੀਜੀਵੀਆਂ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ, ਉਹ ਸਾਡੀ ਥੋੜ੍ਹੀ ਆ।
ਹੂੰ
ਇਕੱਤੀ ਮੈਂਬਰੀ ਵਿੱਚ ਭਾਜਪਾ ਦੇ ਜ਼ਿਆਦਾ ਮੈਂਬਰ ਨੇ ਪਾਰਲੀਮੈਂਟ ਦੀ ਕਮੇਟੀ।
ਠੀਕ ਹੈ,
ਠੀਕ ਆ, ਵਿਰੋਧੀ ਧਿਰ ਦਾ ਚੇਅਰਪਰਸਨ ਹੁੰਦਾ, ਉਹਨੂੰ ਬਣਾਉਣਾ ਪੈ ਗਿਆ ਜੋ ਅਸੂਲ ਆ। ਉਹਨੂੰ ਡਬਲਯੂ ਟੀ ਓ ਕਿਉਂ ਨਾ ਦਿਖੀ, ਜਿਹੜੇ ਅਖੌਤੀ ਬੁੱਧੀਜੀਵਨ ਦਿਖਦੀ ਹੈ ਉਹਨੂੰ? ਇਹ ਤਾਂ ਲੀਗਲ ਹੈ ਨਾ।
ਠੀਕ ਹੈ,
ਉਸ ਕਮੇਟੀ ਨੇ ਪ੍ਰਵਾਨ ਕਰ ਲਿਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ।
ਚਾਹੀਦਾ, ਠੀਕ ਹੈ
ਜਿਹੜੀ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਬਣੀ, ਉਹ ਵੀ ਤਾਂ ਕਿਸੇ ਨਿਯਮਾਂ ਨੂੰ ਜਾਣਦੀ ਹੋ, ਸਾਰੇ ਮਾਹਰ ਸੀ ਵੀ ਡਬਲਯੂ ਟੀ ਓ ਕਿਉਂ ਕਹਿੰਦਾ।
ਜੀ, ਹੂੰ
ਉਹਨੇ ਵੀ ਰਿਪੋਰਟ ਦਿੱਤੀ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਸਿਫਾਰਿਸ਼ ਕਰ ਦਿੱਤੀ ਉਹਨਾਂ ਵੀ ਯਾਰ ਇਹ ਗੱਲ ਠੀਕ ਆ, ਬਾਜ਼ਾਰ ਦੇ ਵਿੱਚ ਕਿਸਾਨ ਦੀ ਪੈਦਾਵਾਰ ਦਾ, ਉਪਜ ਦਾ ਸਹੀ ਮੁੱਲ ਨਹੀਂ ਮਿਲਦਾ, ਤੁਸੀਂ ਸੋਚੋ ਇਹਨੂੰ ਕਰ ਲਈ। ਉਹਨੇ ਫਿਰ ਕਰਜ਼ਾ ਗਿਣਾਇਆ ਪੰਜਾਬ ਦਾ ਤਿਹੱਤਰ ਹਜ਼ਾਰ ਕਰੋੜ ਕਰਜ਼ਾ, ਹਰਿਆਣੇ ਦਾ ਛਿਹੱਤਰ ਹਜ਼ਾਰ ਕਰੋੜ ਰੁਪਇਆ।
ਹੂੰ
ਮੈਂ ਸੈਣੀ ਸਾਹਿਬ ਨੂੰ ਸਵਾਲ ਕਰਦਾ ਵੀ ਜੇ ਤੁਸੀਂ ਸਾਰਾ ਕੁਝ ਠੀਕ ਕਰਦੇ ਹੋ ਗਿਆਰਾਂ ਸਾਲਾਂ ਤੋਂ, ਤੇ ਇਹ ਛਿਹੱਤਰ ਹਜ਼ਾਰ ਕਿੰਨਾ ਦੇ ਸਿਰ ਆ?
ਠੀਕ ਹੈ,
ਉਹ ਗੱਲਾਂ ਜੋ ਮਰਜ਼ੀ ਕਹਿਣ, ਤਾਂ ਮਤਲਬ ਸਰਕਾਰ ਆਪ ਮੰਨੀ ਬੈਠੀ, ਉਹਨਾਂ ਦੇ ਅਦਾਰੇ ਮੰਨੀ ਬੈਠੇ ਆ, ਤੇ ਸਾਨੂੰ ਫਿਰ ਭਾਈ ਇਹ ਇਹ ਗੱਲਾਂ ਕਹਿੰਦੇ। ਤੋ ਇਸ ਕਰਕੇ ਭਾਈ ਬੁੱਧੀਜੀਵੀ ਭੁਗਤਣਗੇ ਸਟੇਟ ਦੇ ਹੱਕ 'ਚ ਭੁਗਤਣ, ਪਰ ਇਹ ਨਹੀਂ ਹੈ।
ਪਰ ਨਹੀਂ ਨਹੀਂ, ਚਲੋ ਠੀਕ ਆ, ਬੁੱਧੀਜੀਵੀ ਸਟੇਟ ਦੇ ਹੱਕ 'ਚ ਭੁਗਤ ਰਹੇ ਨੇ, ਸਰਕਾਰੀ ਤੰਤਰ ਸਟੇਟ ਦੇ ਹੱਕ 'ਚ ਭੁਗਤਣ ਲਈ ਹੁੰਦਾ ਜਾਂ ਕਮੇਟੀਆਂ ਸਟੇਟ ਦੇ ਹੱਕ 'ਚ ਭੁਗਤਣ ਲਈ ਹੁੰਦੀਆਂ, ਤੁਹਾਡੇ ਇਹ ਇਹ ਸੁਝਾਅ ਜਾਂ ਤੁਹਾਡੇ ਬਿਆਨਬਾਜ਼ੀਆਂ ਨੇ। ਪਰ ਡਬਲਯੂ ਟੀ ਓ ਸਿੱਧੇ ਤੌਰ ਤੇ ਤੁਹਾਡੀ ਇੱਕ ਮੰਗ ਜਾਂ ਬਹੁਤ ਸਾਰੇ ਸਿਆਸਤਦਾਨਾਂ ਦੀ ਮੰਗ ਹੈ ਕਿ ਪੰਜਾਬ ਦੇ ਕਿਸਾਨ ਤਾਂ ਬਚ ਸਕਦੇ ਆ ਜੇਕਰ ਵਾਹਗਾ ਜਾਂ ਫਿਰੋਜ਼ਪੁਰ ਹੁਸੈਨੀ ਵਾਲਾ ਬਾਰਡਰ ਖੋਲ੍ਹ ਦਿਆ ਜਾਵੇ ਜਾਂ ਪਾਕਿਸਤਾਨ ਨੂੰ ਸਾਡਾ ਜਿਹੜਾ ਵਪਾਰ ਸ਼ੁਰੂ ਹੋ ਜੇ। ਜੇ ਡਬਲਯੂ ਟੀ ਓ ਤੋਂ ਬਾਹਰ ਹੋ ਗਏ ਤਾਂ ਸਿੱਧੇ ਤੌਰ ਤੇ ਇਹਦੇ ਉੱਤੇ ਇੱਕ ਵੱਡਾ ਹਮਲਾ ਆ, ਇਹ ਜਿਹੜੀ ਆਸ ਜਗਦੀ ਆ, ਜਿਹੜਾ ਬਿਆਨ ਹੈ, ਇਹ ਤਾਂ ਖਤਮ ਹੋ ਜਾਏਗਾ।
ਦੋ ਗੱਲਾਂ ਦੇਖੋ, ਵਿਸ਼ਵ ਵਪਾਰ ਸੰਸਥਾ ਦੇ ਆਧਾਰ ਤੇ ਹੀ ਕੌਮਾਂਤਰੀ ਵਪਾਰ ਹੋਊਗਾ, ਇਸ ਇਹ ਨਹੀਂ ਹੈ।
ਬਿਲਕੁਲ ਠੀਕ ਹੈ,
ਜਦੋਂ ਤੱਕ ਭਾਰਤ ਉੱਨੀ ਸੌ ਬਾਨਵੇਂ ਵਿੱਚ ਨੀਤੀਆਂ ਨਹੀਂ ਬਣਾਈਆਂ, ਉਦੋਂ ਵੀ ਤਾਂ ਉਹ ਚੱਲਦਾ ਸੀ, ਠੀਕ ਹੈ, ਚੰਗਾ ਚੱਲਦਾ ਸੀ।
ਠੀਕ ਹੈ,
ਅਸਲ ਵਿੱਚ ਕਾਰਪੋਰੇਟ ਦੀ ਲੁੱਟ ਵੱਧ ਗਈ ਨਾ, ਕਾਰਪੋਰੇਟ ਕੋਲ ਪੈਸਾ ਇਕੱਠਾ ਹੋਣ ਡਿਆ ਪਿਆ। ਸਾਡੇ ਨਾਲ ਗੱਲ ਕਰ ਲੈਣ ਬੁੱਧੀਜੀਵੀ ਵੀ ਜਿਹੜੀਆਂ ਦੇਸ਼ ਦੇ ਵਿੱਚ ਕੰਪਨੀਆਂ ਆਈਆਂ, ਉਹਨਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਅੱਜ ਤੱਕ ਕਿੰਨਾ ਪੈਸਾ ਕਮਾਇਆ, ਆਮ ਜਨਤਾ ਦਾ ਹਿੱਸਾ ਕਿੰਨਾ ਆਇਆ। ਫਿਰ ਚਰਚਾ ਸਪਸ਼ਟ ਹੋ ਜੂ ਵੀ ਕਮਾਈ ਤਾਂ ਬਈ ਉਹ ਕਰਕੇ ਲੈ ਗਏ ਜਿਨ੍ਹਾਂ ਨੇ ਹਰਾ ਇਨਕਲਾਬ ਪੰਜਾਬ 'ਚ ਆਇਆ।
ਠੀਕ ਹੈ,
ਉਦੋਂ ਨਹੀਂ ਸੀ ਪਤਾ ਪੰਜਾਬ ਦਾ ਪਾਣੀ ਥੱਲੇ ਚੱਲ ਜਾਣਾ, ਉਦੋਂ ਵੀ ਤੇ ਐਗਰੀਕਲਚਰ ਦੇ ਮਾਹਰ ਕਹਿੰਦੇ ਸੀ ਵੀ ਇੱਥੇ ਹਰਾ ਇਨਕਲਾਬ ਨਾ ਲਿਆਓ, ਪੰਜਾਬ ਦਾ ਪਾਣੀ ਥੋੜ੍ਹਾ ਲੁੱਟ ਕੇ ਸਾਨੂੰ ਕੋਈ ਖੜਨ ਵਾਲਾ। ਹੁਣ ਤੁਸੀਂ ਲੁੱਟਣ ਵਾਲਿਆਂ ਦੇ ਨਾਲ ਖੜੇ ਜੇ। ਹਾਂ, ਉਵੇਂ ਅਸੀਂ ਵੀ ਮੰਗ ਕਰਦੇ ਹਾਂ ਵੀ ਗੁਆਂਢੀ ਮੁਲਕ ਆ ਪਾਕਿਸਤਾਨ, ਹੁਣ ਇਹ ਭਾਜਪਾ ਨੂੰ ਬੁਰਾ ਲੱਗਦਾ ਨਾ ਵੀ ਮੁਸਲਮ ਆ ਜਾਂ ਅਸੀਂ ਫਲਾਣ ਆ ਢਿਮਕੜੇ ਆ।
ਹੂੰ ਠੀਕ
ਭਾਈ ਆਰਥਿਕ ਤੌਰ ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਉਹਨਾਂ ਉਹ ਪਰਲੇ ਬੰਨੇ ਭੁੱਖੇ ਮਰੀ ਜਾਂਦੇ ਆ, ਅਸੀਂ ਉਰੇ ਭੁੱਖੇ ਮਰੀ ਜਾਂਦੇ ਆ। ਵੀ ਵਪਾਰ ਹੋ ਜੂ, ਦੋਵਾਂ ਨੂੰ ਬੈਨੀਫਿਟ ਹੋਊਗਾ।
ਠੀਕ,
ਅਸੀਂ ਵੀ ਕਹਿੰਦੇ ਹਾਂ ਬਾਗੇ ਕੋਲ, ਪਰ ਇਹ ਇਕੱਲਾ ਡਬਲਯੂ ਟੀ ਓ ਅਨੁਸਾਰ ਹੀ ਹੋਣਾ ਚਾਹੀਦਾ, ਇਹ ਇਹ ਨਹੀਂ ਸਵਾਲ ਹੈਗਾ। ਹੁਣ ਮੈਂ ਕਹਿੰਦਾ ਉਹਨਾਂ ਨੂੰ ਵੀ ਤੁਸੀਂ ਬਹੁਤ ਸਾਰੇ ਮੁਲਕ ਡਬਲਯੂ ਟੀ ਓ ਤੋਂ ਬਾਹਰ ਚੱਲ ਰਹੇ ਨੇ। ਕੀ ਈਰਾਨ ਮਰ ਗਿਆ?
ਹੂੰ
ਅੱਜ ਵੀ ਦੁਨੀਆ ਦੇ ਸਾਹਮਣੇ ਖੜਾ ਨਾ, ਆਜ਼ਾਦੀ ਨਾਲ ਖੜਾ ਨਾ।
ਠੀਕ ਹੈ,
ਕੀ ਉੱਤਰੀ ਕੋਰੀਆ ਖਤਮ ਹੋ ਗਿਆ?
ਠੀਕ ਹੈ।
ਗੱਲਾਂ ਜੋ ਮਰਜ਼ੀ, ਅਣਖ ਨਾਲ ਜੀਣਾ ਹੋਰ ਹੁੰਦਾ।
ਇਲੈਕਟ੍ਰੋਨਿਕ ਇਲੈਕਟ੍ਰੋਨਿਕ ਚੀਜ਼ਾਂ ਦੇ ਵਿੱਚ ਭਾਰਤ ਈਰਾਨ ਜਾਂ ਉੱਤਰੀ ਕੋਰੀਆ ਜਿੰਨਾ ਸਮਰੱਥ ਨਹੀਂ ਨਜ਼ਰ ਆ ਰਿਹਾ ਹਜੇ।
ਨਹੀਂ, ਅਸਲ ਵਿੱਚ ਜਦੋਂ ਅਸੀਂ ਮੁਗਲਾਂ ਦੇ ਖਿਲਾਫ ਲੜਾਂਗੇ, ਫਿਰ ਜਾਂ ਤਾਂ ਅਸੀਂ ਆਪਣਾ ਪੈਸਾ ਟਕਾ ਗਿਣ ਲਈਏ ਜਾਂ ਘੋੜੇ ਦੀਆਂ ਕਾਠੀਆਂ ਦੇ ਨਾਲ।
ਹੂੰ
ਅਣਖ ਨਾਲ ਜੀਣਾ ਹੋਰ ਸਵਾਲ ਹੁੰਦਾ, ਪੈਸਾ ਕਮਾਉਣਾ ਹੋਰ ਸਵਾਲ ਹੁੰਦਾ। ਵਰਲਡ ਲੈਵਲ ਦੀ ਜਲ ਜਲਗਾਰ ਨੂੰ ਵੰਗਾਰਨਾ, ਉਹਦੇ ਖਿਲਾਫ ਖੜਨਾ ਦੂਜੀ ਗੱਲ ਹੁੰਦੀ ਆ।
ਜੀ,
ਹਾਂ, ਉਹ ਠੀਕ ਹੈ, ਸਾਡੇ ਹਾਕਮ ਗੋਡੇ ਟੇਕ ਕੇ ਬੈਠੇ ਨੇ, ਵੱਡੀ ਗੱਲ ਆ, ਠੀਕ ਹੈ। ਇਹ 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 ਸਾਡੇ ਕਿਸਾਨਾਂ ਦਾ ਇੱਕ ਹੀ ਇਸ਼ੂ ਤਾਂ ਨਹੀਂ ਨਾ ਹੈਗਾ। ਅਸੀਂ ਕਹਿੰਦੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਰ ਇਸ਼ੂ ਆ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ ਹੋਰ ਇਸ਼ੂ ਆ। ਇਹ ਦੋਵਾਂ ਨੂੰ ਰਲਗੱਡ ਨਹੀਂ ਕਰਨਾ ਚਾਹੀਦਾ।
ਦੋਵਾਂ ਨੂੰ ਰਲਗੱਡ ਨਹੀਂ ਕਰਨਾ ਚਾਹੀਦਾ। ਚਲੋ, ਕਿਸਾਨੀ ਏਕਤਾ ਤੇ ਜ਼ਰੂਰ ਆਉਣੇ ਆ ਪੰਧੇਰ ਸਾਹਿਬ। ਕਿਸਾਨੀ ਏਕਤਾ ਦੀ ਗੱਲ ਚੱਲੀ ਸੀ, ਇੱਕ ਮੀਟਿੰਗ ਤੁਹਾਡੀ ਪਟਿਆਲਾ ਦੇ ਵਿੱਚ ਹੋ ਗਈ ਇੱਕੀ ਤਰੀਕ ਨੂੰ, ਉਸ ਤੋਂ ਬਾਅਦ ਕੋਈ ਗੱਲਬਾਤ ਅੱਗੇ ਵਧੀ ਹੈ? ਉੱਥੇ ਬੜੀ ਕਮੀ ਖਟਕੀ, ਜਗਜੀਤ ਸਿੰਘ ਡੱਲੇਵਾਲ ਤਾਂ ਚਲੋ ਨਹੀਂ ਆ ਸਕਦੇ ਸੀ, ਉਹਨਾਂ ਦੇ ਫੋਰਮ ਦਾ ਕੋਈ ਵੀ ਨਹੀਂ ਆਇਆ ਸੀ ਉੱਥੇ।
ਐ ਨਹੀਂ ਹੈ। ਜੋ ਵੀ ਅਸੀਂ ਚਰਚਾ ਕਰਦੇ ਹਾਂ, ਠੀਕ ਹੈ, ਉਹ ਦੋ ਫਾਰਮਾਂ ਨੂੰ ਆਪੋ ਚ ਦੀ ਭਰੋਸੇ 'ਚ ਲੈ ਕੇ ਹੀ ਕਰਦੇ ਹੈਗੇ ਆ।
ਹੂੰ
ਠੀਕ ਆ, ਕਿਹੜੇ ਫੋਰਮ ਨੇ ਕਿਹੜੀ ਗੱਲ ਵਧਾਉਣੀ ਹੈਗੀ ਆ, ਉਹਨੇ ਕੀ ਰੱਖਣਾ ਹੈਗਾ, ਇਹ ਸਾਡਾ ਅੰਦਰ ਦਾ ਮਸਲਾ। ਕਈਆਂ ਨੂੰ ਲੱਗਦਾ ਵੀ ਉਧਰੋਂ ਕੋਈ ਅਨਾਉਂਸਮੈਂਟ ਹੋ ਗਈ ਤੇ ਪੰਧੇਰ ਕਿਉਂ ਨਹੀਂ ਬੋਲਿਆ।
ਠੀਕ ਹੈ।
ਜਦੋਂ ਦੋ ਫੋਰਮਾਂ ਦਾ ਨਾਂ ਲੈ ਕੇ ਬੋਲਿਆ ਗਿਆ ਤਾਂ ਬੋਲ ਹੀ ਰਹੇ, ਸਾਂਝਾ ਹੀ ਹੁੰਦਾ ਸੀ।
ਨਹੀਂ, ਪਰ ਪਰ ਜਗਜੀਤ ਸਿੰਘ ਡੱਲੇਵਾਲ ਜਾਂ ਕਾਕਾ ਸਿੰਘ ਕੋਟੜਾ ਦਾ ਨਾਂ ਆਉਣਾ, ਹਾਲਾਂਕਿ ਐਸਕੇਐਮ ਦੀ ਨਾਰਾਜ਼ਗੀ ਕਾਕਾ ਸਿੰਘ ਕੋਟੜਾ ਦੇ ਬਿਆਨਾਂ ਤੇ ਬਹੁਤ ਹੈ, ਉਹ ਕਹਿੰਦੇ ਵੀ ਬੜੇ ਹੋਰ ਜਿਹੜੇ ਕਿ ਬਿਆਨ ਦਿੱਤੇ ਜਾਂਦੇ ਨੇ ਏਕਤਾ ਨਾ ਹੋਣ ਵਾਲੇ।
ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ, ਜਦੋਂ ਸਾਰੇ ਗਏ ਆ ਉਦੋਂ ਉੱਥੇ ਫੋਰਮ ਦੀ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਦਾ ਸਵਾਗਤ ਕੀਤਾ ਗਿਆ।
ਠੀਕ ਹੈ,
ਠੀਕ ਹੈ, ਬਿਆਨਬਾਜ਼ੀ ਇੱਕ ਪਾਸਿਓਂ ਨਹੀਂ ਹੋ ਰਹੀ, ਬਿਆਨਬਾਜ਼ੀ ਸਾਰੇ ਪਾਸਿਓਂ ਹੋ ਰਹੀ ਆ। ਉਗਰਾਹਾਂ ਸਾਹਿਬ ਕੀ ਬੋਲੀ ਜਾਂਦੇ ਆ? ਠੀਕ ਆ, ਮੈਂ ਤਾਂ ਅੱਜ ਤੁਹਾਨੂੰ ਦੱਸਦਾ ਵੀ ਅੰਦਰ ਤਾਂ ਇਹ ਗੱਲ ਹੋਈ ਸੀ ਵੀ ਬਿਆਨਬਾਜ਼ੀ ਤੋਂ ਗੁਰੇਜ਼ ਕੀਤਾ ਜਾਵੇ।
ਠੀਕ ਹੈ, ਚਲੋ ਠੀਕ ਹੈ।
ਭਾਈ ਅੱਜ ਕਿਉਂ ਨਹੀਂ ਹੋਇਆ ਗੁਰੇਜ਼? ਤੋਂ ਕਈ ਗੱਲਾਂ ਹੁੰਦੀਆਂ ਜਿਹੜੀਆਂ ਬਾਹਰ ਜਾ ਕੇ ਨਹੀਂ ਕਰਨੀਆਂ ਹੁੰਦੀਆਂ ਤੇ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਕੀ ਇਤਰਾਜ਼ ਹੈ ਉਗਰਾਹਾਂ ਸਾਹਿਬ ਤੇ ਹੁਣ ਕੀ ਇਤਰਾਜ਼?
ਪਰ ਨਹੀਂ, ਦੇਖੋ, ਉਗਰਾਹਾਂ ਸਾਹਿਬ ਜਿਹੜੀਆਂ ਬਾਹਰ ਗੱਲਾਂ ਕਰਦੇ ਨੇ ਉਹ ਕਰਨ ਵਾਲੀਆਂ ਨਹੀਂ।
ਠੀਕ ਹੈ।
ਮੈਂ ਵੀ ਕਰੂੰਗਾ ਤੇ ਫਿਰ ਉਗਰਾਹਾਂ ਸਾਹਿਬ ਵਾਲਾ ਹੀ ਮੇਰੇ ਤੇ ਆ ਗਿਆ।
ਹੂੰ
ਠੀਕ ਹੈ ਨਾ? ਜੇ ਅਸੀਂ ਅੰਦਰ ਬਹਿ ਕੇ ਕਰੀਏ ਨਾ, ਅੰਦਰ ਸਾਡੀਆਂ ਕੀ ਮਤਭੇਦ ਨੇ, ਕੀ ਰੌਲਾ ਵਾ, ਅੰਦਰ ਬਹਿ ਕੇ ਕਰਨਾ ਚਾਹੀਦਾ। ਠੀਕ ਹੈ ਨਾ? ਕਿਸੇ ਨਾਲ ਏਕਤਾ ਕਰਨੀ ਆ ਨਹੀਂ ਕਰਨੀ, ਉਹਦੀ ਆਜ਼ਾਦੀ ਦਾ ਸਵਾਲ, ਅਸੀਂ ਨਹੀਂ।
ਅੰਦਰ ਬਹਿ ਕੇ ਤਾਂ ਕਹਿੰਦੇ ਬਲਬੀਰ ਸਿੰਘ ਰਾਜੇਵਾਲ ਨੇ ਇਹ ਵੀ ਕਿਹਾ ਮੇਰੇ ਭਰਾ ਨੂੰ ਬਚਾ ਲਓ, ਜਗਜੀਤ ਸਿੰਘ ਡੱਲੇਵਾਲ ਮੇਰੇ ਭਰਾ ਨੇ। ਕਦੇ ਜਗਜੀਤ ਸਿੰਘ ਡੱਲੇਵਾਲ ਤੇ ਆਰਐਸਐਸ ਵਾਲੇ ਹੋਣ ਦਾ ਵੀ ਇਲਜ਼ਾਮ ਲੱਗਦਾ ਰਿਹਾ।
ਬਿਲਕੁਲ, ਦੇਖੋ ਇਹ ਠੀਕ ਆ, ਮੈਂ ਕਹਿੰਦਾ ਇਹ ਫੇਰ ਗਈ ਨਾ।
ਹੂੰ
ਸਵਾਲ ਤਾਂ ਇਹ ਹੈਗਾ ਵੀ ਜਗਜੀਤ ਸਿੰਘ ਡੱਲੇਵਾਲ ਕੋਈ ਕਾਕਾ ਨਹੀਂ ਹੈ
ਠੀਕ ਹੈ,
ਵੀ ਜਿਹਨੇ ਬਤਾਲੀ ਤਰਤਾਲੀ ਸਾਲ ਸੰਘਰਸ਼ ਕੀਤਾ, ਮਰਨ ਵਰਤ ਰੱਖਣ ਤੋਂ ਪਹਿਲਾਂ ਉਹਨੂੰ ਨਾ ਪਤਾ ਹੋਊ ਵੀ ਇਹ ਮਰਨ ਵਰਤ ਦੇ ਅਰਥ ਕੀ ਹੁੰਦੇ ਆ, ਵੀ ਮੈਂ ਕੀ ਕਰਨ ਚੱਲਿਆ।
ਹੂੰ
ਜਾਂ ਦੋਵਾਂ ਫੋਰਮਾਂ ਨੇ ਇਹ ਗੱਲਾਂ ਵਿਚਾਰੀਆਂ ਨਾ ਹੋਣਗੀਆਂ ਵੀ ਇਹ ਤੀਰ ਇੱਕ ਵਾਰੀ ਛੁੱਟ ਗਿਆ ਤਾਂ ਹੱਥ ਨਹੀਂ ਆਉਣਾ।
ਠੀਕ ਹੈ,
ਸਿਆਸੀ ਮੌਤ ਸਭ ਤੋਂ ਮਾੜੀ ਹੁੰਦੀ ਹੈ ਮਨੁੱਖ ਦੀ। ਸਰੀਰ ਕਰਕੇ ਮਰਨਾ ਹੋਰ ਗੱਲ ਹੁੰਦਾ, ਸਰੀਰ ਕਰਕੇ ਮਰ ਕੇ ਵੀ ਮਨੁੱਖ ਜਿੰਦਾ ਰਹਿੰਦਾ ਹੁੰਦਾ।
ਹੋਰ ਗੱਲ ਹੁੰਦੀ ਹੈ।
ਜੇ ਐਂ ਗੱਲਾਂ ਹੁੰਦੀਆਂ ਤਾਂ ਫਿਰ ਬਹੁਤਿਆਂ ਨੂੰ ਬਚਾ ਲੈਂਦੇ ਸੀ। ਤਾਂ ਅਸੀਂ ਸਰੀਰ ਕਰਕੇ ਰਹੀਏ ਨਾ ਰਹੀਏ ਉਹ ਕੋਈ ਮਾਇਨੇ ਨਹੀਂ ਰੱਖਦਾ। ਕੱਲ ਨੂੰ ਜਥਾ ਜਾਂਦਾ, ਕੱਲ ਨੂੰ ਕਿਹਨੂੰ ਗੋਲੀ ਵੱਜਣੀ ਇਹ ਨਹੀਂ ਪਤਾ। ਗੱਲ ਲੋਕਾਂ ਦੀ ਹੋਣੀ ਚਾਹੀਦੀ, ਲੋਕਾਂ ਦੀ ਗੱਲ ਤੋਂ ਨਹੀਂ ਭੱਜਣਾ ਚਾਹੀਦਾ।
ਨਹੀਂ, ਐਸਕੇਐਮ ਲੋਕਾਂ ਦੀ ਗੱਲ ਕਰ ਰਿਹਾ ਕਿ ਨਹੀਂ ਕਰ ਰਿਹਾ? ਹੁਣ ਐਸਕੇਐਮ ਦਾ ਜਿਹੜਾ ਮੋਗਾ ਮਹਾਂ ਪੰਚਾਇਤ ਹੈ, ਉਹ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਨੂੰ ਮੋਢਾ ਦਊ ਕਿ ਨਹੀਂ ਦਊ?
ਨਹੀਂ ਦੇਖ, ਪਹਿਲੀ ਗੱਲ ਤੇ ਮੈਂ ਸਮਝਦਾ ਵੀ ਜਿਹੜਾ ਐਸਕੇਐਮ ਦਾ ਸਵਾਲ ਹੈ ਉਹਨਾਂ ਕੋ ਹੋਣਾ ਚਾਹੀਦਾ। ਅਸੀਂ ਅਸੀਂ
ਕਰਤਾ ਇਸੇ ਗੱਲਾਂ ਨੂੰ ਰਹੇ, ਮੰਗਾਂ ਤੁਹਾਡੀਆਂ ਸਾਂਝੀਆਂ ਨੇ, ਡੱਲੇਵਾਲ ਸਾਹਿਬ ਦੀ ਹਮਾਇਤ ਉਹ ਵੀ ਕਰਦੇ ਨਜ਼ਰ ਆ ਰਹੇ ਨੇ, ਰਾਜਪਾਲ ਨੂੰ ਜੇਕਰ ਮਿਲੇ ਨੇ ਤਾਂ ਤਾਂ ਹੀ ਮਿਲੇ ਨੇ, ਰਾਸ਼ਟਰਪਤੀ ਨੂੰ ਵੀ ਮਿਲਣਾ ਸ਼ਾਇਦ ਉਹਨਾਂ ਨੇ।
ਮੈਂ ਦੋ ਹੀ ਗੱਲਾਂ ਕਰਦਾ।
ਜੀ
ਐਸਕੇਐਮ ਕਿਹੜਾ ਪ੍ਰੋਗਰਾਮ ਕਰ ਰਿਹਾ, ਉਹ ਲੋਕਾਂ ਵੱਲ ਹੈਗਾ ਨਹੀਂ ਹੈਗਾ, ਮੈਂ ਕੌਣ ਹੁੰਦਾ ਉੱਤੇ ਟਿੱਪਣੀ ਕਰਾਂ।
ਹੂੰ
ਉਹਨਾਂ ਦੇ ਪ੍ਰੋਗਰਾਮ ਕੀ ਹੈਗੇ? ਲੋਕ ਲੋਕ ਆਜ਼ਾਦ ਨੇ ਪੰਜਾਬ ਦੇ, ਲੋਕ ਮੋਹਰ ਲਾਉਂਦੇ ਹਰ ਇੱਕ ਤੇ।
ਠੀਕ ਹੈ,
ਅਸੀਂ ਕੰਮ ਕਰ ਰਹੇ ਹਾਂ, ਅਸੀਂ ਠੀਕ ਕਰ ਰਹੇ ਹਾਂ, ਗਲਤ ਕਰ ਰਹੇ ਹਾਂ, ਲੋਕ ਸਾਡੀ ਗੱਲ ਤੇ ਮੋਹਰ ਰਹੇ, ਅਸੀਂ ਕਿਉਂ ਟਿੱਪਣੀ ਕਰੀਏ?
ਠੀਕ। ਹੂੰ
ਠੀਕ ਹੈ, ਉਹਨਾਂ ਨੂੰ ਹੱਕ ਹੈ ਲੜਾਈ ਲੜਨ ਦਾ, ਉਹਨਾਂ ਨੂੰ ਹੱਕ ਹੈ ਵੱਡਾ ਇਕੱਠ ਕਰਨ ਦਾ, ਕਰਨ ਜਾ ਕੇ ਤਗੜੇ ਹੋ ਕੇ ਕਰਨ।
ਪਰ ਸਵਾਲ ਤਾਂ ਇਹ ਹੈ ਨਾ, ਪਹਿਲਾਂ ਦਿੱਲੀ ਜਾ ਆਏ ਨੇ, ਉੱਥੇ ਮਹਾਂ ਪੰਚਾਇਤ ਕਰਿਆ ਆਏ ਨੇ, ਹੁਣ ਕਿਉਂ ਨਹੀਂ? ਜਦੋਂ ਜਗਜੀਤ ਸਿੰਘ ਡੱਲੇਵਾਲ ਇਸ ਕਦਰ ਆਏ ਬੈਠੇ ਨੇ, ਰੋਜ਼ ਖਤਰਾ ਮੰਡਰਾ ਰਿਹਾ ਡੱਲੇਵਾਲ ਸਾਹਿਬ ਤੇ ਸਾਇਲੈਂਟ ਅਟੈਕ ਦਾ, ਤੇ ਉਦੋਂ ਮੋਗਾ ਚੁਣ ਲਿਆ, ਹੁਣ ਦਿੱਲੀ ਕਿਉਂ ਨਹੀਂ?
ਨਹੀਂ ਦੇਖੋ, ਇਹ ਤਾਂ ਫੇਰ ਉਹਨਾਂ ਦਾ ਸਵਾਲ ਹੈ ਨਾ। ਦੇਖੋ, ਉਹਨਾਂ ਨੇ ਮੋਗੇ ਕਰਨੀ ਆ ਬਾਈ ਜੀ ਰੈਲੀ, ਉਹਨਾਂ ਨੇ ਹਰਿਆਣੇ 'ਚ ਕਰਨੀ ਆ, ਇਹ ਅਸੀਂ ਉੱਤੇ ਕਿਉਂ ਟਿੱਪਣੀ ਕਰੀਏ? ਉਹ ਉਹਨਾਂ ਨੇ ਦਿੱਲੀ ਕਰਨੀ ਆ, ਇਹ ਉਹ ਦੇਖਣ ਜੀ। ਇਹ ਤੇ ਨਹੀਂ ਦੇਖੋ, ਕੋਈ ਵੀ ਸਾਡਾ ਭਰਾ ਜਿਹੜਾ ਅੰਦੋਲਨ ਕਰਦਾ ਵਾ, ਲੋਕਾਂ ਲਈ ਕਰਦਾ, ਸਦਾ ਸਮਰਥਕ ਹੀ ਰਹਿੰਦੇ ਅਸੀਂ ਵੀ ਠੀਕ ਹੈ, ਲੋਕਾਂ ਦੀ ਲੜਾਈ ਹਰੇਕ ਨੂੰ ਲੜਨ ਦਾ ਹੱਕ ਆ।
ਸਮਰਥਨ ਦਿਓਗੇ? ਮੇਰਾ ਆਖਰੀ ਸਵਾਲ ਹੈ ਪੰਧੇਰ ਸਾਹਿਬ, ਕਦੋਂ ਲੱਗ ਰਿਹਾ ਹੈ ਗੱਲਬਾਤ ਸ਼ੁਰੂ ਹੋ ਜਾਏਗੀ? ਤਿੰਨ ਦਿਨ ਦਾ ਸਮਾਂ ਕੋਰਟ ਨੇ ਦਿੱਤਾ ਆ, ਇੱਕ ਦਿਨ ਲੰਘ ਗਿਆ, ਇੱਕ ਦਿਨ ਰਹਿ ਗਿਆ ਆ, ਕਿਉਂਕਿ ਅੱਜ ਵੀ ਲੰਘ ਹੀ ਗਿਆ ਆ, ਤੇ ਲੱਗਦਾ ਹੈ ਕੋਈ ਕਿਤੇ ਨਾ ਕਿਤੇ ਸਰਕਾਰਾਂ ਸੁਹਿਰਦ ਨਜ਼ਰ ਆ ਰਹੀਆਂ ਨੇ ਜਾਂ ਗੱਲਬਾਤ ਚੱਲਦੀ ਹੋਈ ਨਜ਼ਰ ਆ ਰਹੀ ਹੈ ਕਿਤੇ?
ਦੇਖੋ, ਜਿੱਥੋਂ ਤੱਕ ਮੇਰਾ ਇਹ ਵਿਅਕਤੀਗਤ ਹੀ ਬਿਆਨ ਹੈ,
ਹੂੰ
ਕੋਰਟਾਂ ਉਹੀ ਕੁਝ ਕਰ ਰਹੀਆਂ ਜੋ ਮੋਦੀ ਸਾਹਿਬ ਚਾਹੁੰਦੇ ਆ।
ਠੀਕ ਹੈ।
ਲੋਕਾਂ ਤੋਂ ਵੱਡੀਆਂ ਕੋਰਟਾਂ ਨਹੀਂ ਹੈਗੀਆਂ।
ਹੂੰ
ਤੁਹਾਨੂੰ ਮੈਂ ਬਥੇਰੇ ਫੈਸਲੇ ਗਿਣਾ ਦੇਣਾ ਜਿਹੜੇ ਲੋਕਾਂ ਦੇ ਹੱਕ 'ਚ ਹੋਏ, ਕਦੀ ਲਾਗੂ ਨਹੀਂ ਹੋਏ।
ਠੀਕ ਹੈ।
ਕਿ ਇੱਕ ਇੱਕ ਪ੍ਰਤੀ ਕੁਇੰਟਲ ਸੌ ਰੁਪਈਆ ਦੇਣ ਵਾਲਾ ਫੈਸਲਾ ਨਹੀਂ ਸੀ? ਉਹ 'ਚ ਕਿਉਂ ਨਹੀਂ ਕੇਂਦਰ ਤੇ ਪੰਜਾਬ ਸਰਕਾਰ ਫਸੀ?
ਹੂੰ ਠੀਕ ਹੈ।
ਕੋਈ ਜਵਾਬ ਦੇ ਸਕਦਾ ਸਾਡੀ ਗੱਲ ਦਾ? ਇੱਕ ਵਾਰੀ ਸੁਪਰੀਮ ਕੋਰਟ ਨੇ ਅੰਦਰ ਖਾਤੇ ਰਿਜ਼ਰਵੇਸ਼ਨ ਤੇ ਫੈਸਲਾ ਦਿੱਤਾ ਸੀ ਵੀ ਲਾਗੂ ਕਰੋ, ਹੋ ਗਿਆ ਸੀ ਲਾਗੂ।
ਠੀਕ ਹੈ।
ਲੋਕਾਂ ਨੂੰ ਮਾਰ ਕੇ ਫੈਸਲੇ ਨਹੀਂ ਲਾਗੂ ਹੁੰਦੇ।
ਹੂੰ
ਜਿਹੜੇ ਮਰਜ਼ੀ ਪਈ ਆ ਜਾਣ, ਚੱਲਾਂਗੇ, ਐ ਨਹੀਂ ਹੈਗਾ ਕੋਈ ਡਰਦੇ ਨਹੀਂ ਸਰਕਾਰਾਂ ਕੋ। ਠੀਕ ਹੈ, ਜਿਹੜੀ ਗੱਲ ਤੇ ਖੜੇ ਆ ਖੜੇ ਆ, ਕੋਈ ਠੀਕ ਆ।
ਠੀਕ ਹੈ।
ਜੇ ਲੋਕਾਂ ਦੀ ਅਦਾਲਤ ਆ, ਲੋਕਾਂ ਨਾਲ ਖਲੋਵੇ। ਉਹ ਕੇਂਦਰ ਨੂੰ ਕਿਉਂ ਨਹੀਂ ਨਿਰਦੇਸ਼ ਦਿੰਦੇ ਹੈਗੇ ਵੀ ਜਾ ਕੇ ਬਈ ਬੰਦਿਆਂ ਦੇ ਪੁੱਤ ਵਾਂਗ ਗੱਲ ਕਰੋ?
ਹੂੰ
ਕਿਹਾ ਵੀ ਆਪਦੀ ਕਮੇਟੀ ਰਿਪੋਰਟ 'ਚ ਵੀ ਕੇਂਦਰ ਗੱਲ ਕਰੇ, ਕੇਂਦਰ ਤਾਂ ਗੂਠਾ ਵਿਖਾਉਂਦਾ ਸੁਪਰੀਮ ਕੋਰਟ ਨੂੰ, ਇਹਦਾ ਮਤਲਬ ਕੇਂਦਰ ਵੱਡਾ ਹੋਇਆ।
ਠੀਕ ਹੈ। ਠੀਕ ਹੈ।
ਤਾਂ ਅਜੇ ਤੱਕ ਕੋਈ ਵੀ ਜੱਜ ਨਹੀਂ
ਉਹ ਤਾਂ ਕਹਿੰਦੇ ਨੇ ਨਾ ਸਾਡੇ ਕੋਲ ਆਜੋ, ਅਸੀਂ ਗੱਲਬਾਤ ਕਰਾ ਦਿੰਨੇ ਆ। ਕਿਆ ਕੋਰਟ ਨੇ ਕਿਹਾ, ਟਿੱਪਣੀ 'ਚ ਕਿਹਾ, ਜਾਂਦੇ ਕਿਉਂ ਨਹੀਂ ਕੋਰਟ ਕੋਲ?
ਨਹੀਂ। ਕੋਰਟ ਕੋ ਜਾਣ ਦੀ ਕੀ ਲੋੜ ਆ? ਜੇ ਕੋਰਟ ਇੰਨੇ ਜੋਗੀ ਨਹੀਂ ਹੈਗੀ ਵੀ ਕੇਂਦਰ ਨੂੰ ਨਿਰਦੇਸ਼ ਦੇ ਕੇ ਗੱਲ ਕਰਾ ਦੇ, ਤੇ ਕੋਰਟ ਕੋ ਜਾਣ ਦਾ ਕੀ ਫਾਇਦਾ? ਇਹ ਕੋਰਟ ਦਾ ਇਸ਼ੂ ਨਹੀਂ ਹੈਗਾ, ਇਹ ਇਸ਼ੂ ਪੋਲੀਟੀਕਲ ਇਸ਼ੂ ਆ। ਕੋਰਟ ਦਾ ਇਸ਼ੂ ਹੁੰਦਾ ਠੀਕ ਆ, ਕੋਈ ਜੱਜਮੈਂਟ ਦੇਣੀ ਆ, ਕੋਈ ਫੈਸਲਾ ਕਰਨਾ, ਠੀਕ ਆ, ਸਾਡੀ ਦੇਸ਼ ਦੀ ਵੱਡੀ ਅਦਾਲਤ ਆ, ਠੀਕ ਆ, ਉਹਨੂੰ ਹੱਕ ਆ ਆਪਦਾ ਕੰਮ ਕਰਨਾ।
ਠੀਕ
ਪੋਲੀਟੀਕਲ ਮਸਲਿਆਂ 'ਚ ਜਿੱਦਣ ਸੀ ਟੂ ਫਿਫਟੀ ਦੇ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਪਿਆ ਸੀਗਾ, ਸਾਡੇ ਬਹਿਰੂ ਸਾਹਿਬ ਨੇ ਪਾਇਆ ਸੀ ਵੀ ਆਹ ਤਾਂ ਚੋਣ ਮੈਨੀਫੈਸਟੋ 'ਚ ਲਿਖ ਕੇ ਲਿਆਈ ਭਾਜਪਾ, ਉਦਣ ਤਾਂ ਜਦੋਂ ਹਲਫਨਾਮਾ ਦਾਇਰ ਕਰਤਾ ਕੋਰਟ ਭੱਜ ਗਈ, ਅਸੀਂ ਕੁਛ ਨਹੀਂ ਕਰ ਸਕਦੇ।
ਠੀਕ ਹੈ। ਹੂੰ
ਤਾਂ ਮੈਨੂੰ ਲੱਗਦਾ ਜੇ ਦੇਸ਼ ਦੀ ਨਿਆਂਪਾਲਿਕਾ ਪਿਛਲੇ ਪਝੱਤਰ ਸਾਲਾਂ 'ਚ ਆਜ਼ਾਦ ਹੁੰਦੀ, ਆਜ਼ਾਦ ਨਹੀਂ ਹੈਗੀ, ਤਾਂ ਅਸੀਂ ਅੰਦੋਲਨ ਹੀ ਨਾ ਕਰਦੇ, ਅਸੀਂ ਨਿਆਂਪਾਲਿਕਾ ਥਰੂ ਫੈਸਲੇ ਕਰਾ ਲੈਂਦੇ ਸਾਰੇ, ਫਿਰ ਕੀ ਰੌਲਾ ਸੀ?
ਠੀਕ ਹੈ।
ਤੁਸੀਂ ਸੌ ਬੰਦੇ ਨੂੰ ਪੁੱਛ ਲਓ ਵੀ ਨਿਆਂਪਾਲਿਕਾ ਤੇ ਕਿੰਨਾ ਕੁ ਵਿਸ਼ਵਾਸ ਆ, ਸੱਚ ਆਜੂ ਤੁਹਾਡੇ ਸਾਹਮਣੇ।
ਠੀਕ ਠੀਕ। ਚਲੋ, ਅਗਲਾ ਅਗਲਾ ਜੱਥਾ ਕਦੋਂ ਭੇਜ ਰਹੇ ਹੋ ਅਮਰਜੀਤ ਵੜਿਆਂ ਦਾ?
ਇਹ ਇਹ ਤਾਂ ਆਉਣ ਵਾਲੇ ਸਮੇਂ 'ਚ ਫੈਸਲਾ ਕਰਾਂਗਾ। ਜੇ ਮੋਰਚੇ ਅੰਦਰ ਜਿਹੜਾ ਅੱਜ ਫੈਸਲਾ ਕੀਤਾ ਸੀ, ਇੱਕ ਤਾਂ ਛੇ ਨੂੰ ਵੱਡਾ ਇਕੱਠ ਕਰਾਂਗੇ ਇੱਥੇ, ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਦਾ, ਉਹ ਮਨਾਵਾਂਗੇ। ਦੂਸਰਾ ਮੋਰਚੇ ਅੰਦਰ ਲਾਮਬੰਦੀ ਵਧਾਵਾਂਗੇ ਔਰ ਲਾਮਬੰਦੀ ਵਧਾਉਣ ਤੋਂ ਬਾਅਦ ਫਿਰ ਅੱਗਾ ਫੈਸਲਾ ਵੱਡਾ ਕਰਾਂਗੇ ਵੀ ਇਹਨੂੰ ਕਿਵੇਂ ਗਾਂਹ ਦੇਖਣਾ ਹੈਗਾ।
ਠੀਕ ਹੈ।
Sarwan Singh Pandher ਸਾਡੇ ਨਾਲ ਸੀ, ਸਿੱਧੇ ਤੌਰ ਤੇ ਇੱਕ ਸਵਾਲ ਚੱਕ ਰਹੇ ਨੇ ਕਿ ਜੇਕਰ ਨਿਆਂਪਾਲਿਕਾ ਆਜ਼ਾਦ ਹੁੰਦੀ ਜਾਂ ਨਿਆਂਪਾਲਿਕਾ ਜੋ ਹੀ ਟਿੱਪਣੀਆਂ ਕਰ ਰਹੀ ਹੈ ਜਿਹੜੀਆਂ ਕਹੀਆਂ ਜਾ ਰਹੀਆਂ ਨੇ, ਤਾਂ ਇਸ ਕਰਕੇ ਉਹ ਕੋਰਟ ਦੇ ਜ਼ਰੀਏ ਜਿਹੜਾ ਕਿ ਆਪਣਾ ਮਸਲਾ ਹੱਲ ਨਹੀਂ ਕਰਾਉਣਾ ਚਾਹੁੰਦੇ। ਹਾਲਾਂਕਿ ਉਮੀਦ ਜ਼ਰੂਰ ਰੱਖ ਕੇ ਬੈਠੇ ਨੇ, ਪਰ ਉਹਨਾਂ ਦਾ ਕਹਿਣਾ ਆ ਕਿ ਜਿੰਨਾ ਚਿਰ ਠੋਸ ਨਤੀਜੇ ਨਹੀਂ ਨਿਕਲਦੇ ਜੋ ਮੰਗਾਂ ਲੈ ਕੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਓਨਾ ਚਿਰ ਮਰਨ ਵਰਤ ਜਿਹੜਾ ਕਿ ਆ ਸਮਾਪਤ ਨਹੀਂ ਹੋਵੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ Rozana Spokesman ਸ਼ੰਭੂ ਬਾਰਡਰ।